Pehredar web channel ਦੇ ਸਮੂਹ ਦਰਸ਼ਕਾਂ ਨੂੰ jaspal singh singh heran ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕ ਵੀਰੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ pehredar ਵੈਬ ਚੈਨਲ ਵੱਲੋਂ ਰੋਜ਼ਾਨਾ ਅੱਜ ਦਾ ਮੁੱਦਾ ਪ੍ਰੋਗਰਾਮ ਤੁਹਾਡੇ ਨਾਲ ਸਾਂਝਾ ਕੀਤਾ ਜਾਂਦਾ। ਇਸ ਪ੍ਰੋਗਰਾਮ ਵਿੱਚ ਅਸੀਂ ਉਹ ਭਖਵਾਂ ਮੁੱਦਾ ਜਿਹੜਾ ਸਾਡੀ ਕੌਮ ਨੂੰ, ਪੰਜਾਬ ਨੂੰ ਜਾਂ ਸਮੁੱਚੇ ਹਿੰਦੁਸਤਾਨ ਦੇ ਵਿੱਚ ਮੌਜੂਦ ਜਿਹੜੀ ਆ ਸਿਆਸੀ ਹਾਲਾਤ ਨੇ ਉਹਨਾਂ ਨੂੰ ਦਰਪੇਸ਼ ਹੁੰਦਾ, ਸੋ ਉਸ ਭਖਵੇਂ ਮੁੱਦੇ ਤੇ ਅਸੀਂ ਰੋਜ਼ਾਨਾ ਵਿਦਵਾਨ ਵੱਖ-ਵੱਖ ਖੇਤਰਾਂ ਦੇ ਨੇ ਉਹਨਾਂ ਦੇ ਨਾਲ ਵਿਚਾਰ ਚਰਚਾ ਕਰਦੇ ਹਾਂ। ਅੱਜ ਦੇ ਮੁੱਦੇ ਤੇ ਸਾਡੇ ਨਾਲ ਵਿਚਾਰ ਚਰਚਾ ਕਰਨ ਲਈ ਦਿੱਲੀ ਅਕਾਲੀ ਦਲ ਦੇ ਪੰਜਾਬ ਦੇ ਪ੍ਰਧਾਨ ਜਥੇਦਾਰ ਜਸਵਿੰਦਰ ਸਿੰਘ ਜੀ ਬਲੀਏਵਾਲ ਸਾਡੇ ਸਟੂਡੀਓ ਵਿੱਚ ਆਏ ਨੇ। ਬਲੀਏਵਾਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਲੀਏਵਾਲ ਸਾਹਿਬ, ਜਿਸ ਤਰ੍ਹਾਂ ਮੈਂ ਗੱਲ ਕੀਤੀ ਆ ਕਿ ਅਸੀਂ ਰੋਜ਼ਾਨਾ ਇਹ ਜਿਹੜਾ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ ਹੈ ਉਹਦੇ ਵਿੱਚ ਉਸ ਭਖਵੇਂ ਮੁੱਦੇ ਦੀ ਗੱਲ ਕਰਦੇ ਹਾਂ ਜਿਹੜਾ ਹਰ ਖੇਤਰ ਦੇ ਵਿੱਚ, ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਕਿ ਹਰ ਹੱਠੀ ਹੱਟੀ ਤੇ ਭੱਠੀ ਤੇ ਉਹਦੀ ਚਰਚਾ ਹੁੰਦੀ ਆ। ਸੋ ਅੱਜ ਜਿਸ ਗੱਲ ਦੀ ਸਭ ਤੋਂ ਵੱਧ ਚਰਚਾ ਹੋ ਰਹੀ ਆ ਉਹ ਜੇ ਅਸੀਂ ਕਹਿ ਦਈਏ ਕਿ ਇੱਕ ਬਿੱਲੀ ਆ ਜਿਹੜੀ ਉਹ ਪੂਰੀ ਤਰ੍ਹਾਂ ਥੈਲਿਓਂ ਬਾਹਰ ਆਈ ਆ, ਸੌਦਾ ਸਾਧ, ਉਹਨੇ ਦਿੱਲੀ ਦੇ ਵਿੱਚ ਭਾਜਪਾ ਨੂੰ ਆਪਣੀ ਸਿੱਧੀ ਹਮਾਇਤ ਦੇਣ ਦਾ ਐਲਾਨ ਕੀਤਾ। ਦਿੱਲੀ ਦੇ ਵਿੱਚ ਭਾਜਪਾ ਨੂੰ ਐਲਾਨ ਹਮਾਇਤ ਐਲਾਨ ਕਰਨ ਦਾ ਅਰਥ ਇਹ ਆ ਕਿ ਦਿੱਲੀ ਦੇ ਵਿੱਚ ਭਾਜਪਾ ਤੇ ਬਾਦਲ ਦਲ ਇਹਨਾਂ ਦੋਨਾਂ ਦਾ ਚੋਣ ਗੱਠਜੋੜ ਆ। ਸੋ ਸੌਦਾ ਸਾਧ ਦੀ ਜਿਹੜੀ ਜਿਹੜੀ ਹਮਾਇਤ ਆ, ਜਿਹੜਾ ਉਹਦਾ ਸਮਰਥਨ ਆ, ਉਹ ਇਕੱਲੀ ਭਾਜਪਾ ਨੂੰ ਨਹੀਂ, ਉੱਥੇ ਬਾਦਲ ਦਲ ਦੇ ਉਮੀਦਵਾਰਾਂ ਨੂੰ ਵੀ ਆ। ਤੇ ਬਾਦਲ ਦਲ ਨੇ ਅੱਗੇ ਵਧਦਿਆਂ ਉਸ ਸਮਰਥਨ ਦਾ ਜਿਹੜਾ ਸੌਦਾ ਸਾਧ ਨੇ ਦਿੱਤਾ ਵਾ, ਬਾਦਲ ਦਲ ਦਾ ਜਿਹੜਾ ਦਿੱਲੀ ਦਾ ਆਗੂ ਆ ਓਂਕਾਰ ਸਿੰਘ ਥਾਪਰ, ਜਿਹੜਾ ਚੇਅਰਮੈਨ ਵੀ ਹੈ, ਸੋ ਉਹਨੇ ਸੌਦਾ ਸਾਧ ਦਾ ਧੰਨਵਾਦ ਕੀਤਾ ਕਿ ਸੌਦਾ ਸਾਧ ਨੇ ਸਾਨੂੰ ਸਪੋਰਟ ਕੀਤੀ ਹੈ ਦਿੱਲੀ 'ਚ, ਅਸੀਂ ਉਹਦੇ ਬੇਹੱਦ ਧੰਨਵਾਦੀ ਹਾਂ। ਸੋ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਸੌਦਾ ਸਾਧ ਨੇ ਸਪੋਰਟ ਦਿੱਤੀ ਆ, ਬਾਦਲ ਦਲ ਨੇ ਉਹਦਾ ਸਵਾਗਤ ਕੀਤਾ?
ਸਭ ਤੋਂ ਪਹਿਲਾਂ ਹੇਰ ਸਾਹਿਬ, ਮੈਂ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਕਿ ਤੁਸੀਂ ਇਹ ਚੈਨਲ ਚਾਲੂ ਕਰਕੇ ਸਿੱਖਾਂ ਦੀ ਦਬੀ ਹੋਈ ਆਵਾਜ਼ ਨੂੰ ਹਰ ਸਿੱਖ ਦੇ ਕੰਨ ਤੱਕ ਪਹੁੰਚਾਉਣ ਦਾ ਜਿਹੜਾ ਉਪਰਾਲਾ ਕੀਤਾ, ਤੁਸੀਂ ਵਧਾਈ ਦੇ ਪਾਤਰ ਹੋ।
ਧੰਨਵਾਦ ਜੀ।
ਕਿਉਂਕਿ ਅੱਜ ਦੀ ਲੋੜ ਹੈ ਕਿ ਬਹੁਤ ਗੱਲਾਂ ਐਸੀਆਂ ਨੇ ਜਿਹੜੀਆਂ ਸਾਡੀਆਂ ਕੌਮ ਦੇ ਪ੍ਰਤੀ ਰੋਜ਼ ਸਮੇਂ ਮੁਤਾਬਕ ਸਾਡੇ ਜਿਹੜੀਆਂ ਨੇ ਰੋਜ਼ ਇਸ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਨੇ ਜਾਂ ਸਾਡੇ ਤੇ ਇਸ ਤਰ੍ਹਾਂ ਦੇ ਹਮਲੇ ਹੁੰਦੇ ਨੇ ਜਿਹੜਾ ਕਿ ਸਿੱਖ ਸੰਗਤਾਂ ਨੂੰ ਪਤਾ ਹੀ ਨਹੀਂ।
ਸਾਹਮਣੇ ਨਹੀਂ ਆਉਂਦੀ, ਪਤਾ ਹੀ ਨਹੀਂ ਲੱਗਦਾ। ਠੀਕ,
ਉਸ ਨੂੰ ਸਿੱਖਾਂ ਦੇ ਤੱਕ ਪਹੁੰਚਾਉਣ ਵਾਸਤੇ, ਸਿੱਖਾਂ ਨੂੰ ਸੁਚੇਤ ਕਰਨ ਵਾਸਤੇ ਜਿਹੜਾ ਇਹ ਉਪਰਾਲਾ ਤੁਸੀਂ ਕੀਤਾ ਬੜਾ ਸ਼ਲਾਘਾਯੋਗ ਹੈ।
ਇਸ ਕਰਨਾ ਠੀਕ
ਜਿੱਥੋਂ ਤੱਕ ਤੁਸੀਂ ਗੱਲ ਸੌਦਾ ਸਾਧ ਦੀ ਕੀਤੀ ਹੈ, ਉਹਦਾ ਜਿਹੜਾ ਬੜਾ ਉਦੇਸ਼ ਹੈ ਜਿਹੜਾ, ਉਹ ਲੁਕਿਆ ਛਿਪਿਆ ਨਹੀਂ ਹੋਇਆ,
ਬਿਲਕੁਲ ਬਿਲਕੁਲ ਠੀਕ,
ਉਹ ਬੜਾ ਕਲੀਅਰ ਹੈ। ਉਹ ਅੱਜ ਦਾ ਨਹੀਂ, ਪਿਛਲੇ ਬੜੇ ਲੰਮੇ ਸਮੇਂ ਤੋਂ ਉਹ ਹਮੇਸ਼ਾ ਵਾਸਤੇ ਵੀ ਸਿੱਖਾਂ ਨੂੰ ਨੀਵਾਂ ਦਿਖਾਉਣ ਵਾਸਤੇ
ਲੰਬੇ ਸਮੇਂ ਤੋਂ, ਬਿਲਕੁਲ ਠੀਕ, ਬਿਲਕੁਲ
ਤੇ ਉਹਨਾਂ ਸ਼ਕਤੀਆਂ ਨੂੰ ਉੱਚਾ ਦਿਖਾਉਣ ਵਾਸਤੇ ਜਿਹੜੀਆਂ ਕਿ ਸਿੱਖਾਂ ਦੇ ਉਹਨਾਂ ਦੀਆਂ ਪਰੰਪਰਾਗਤ, ਉਹਨਾਂ ਦੇ ਸਿਧਾਂਤਾਂ ਦੀਆਂ, ਉਹਨਾਂ ਦੀਆਂ ਸਿੱਖਿਆਵਾਂ ਦੀਆਂ, ਉਹਨਾਂ ਦੀਆਂ ਜਿਹੜੀਆਂ ਮਰਿਆਦਾ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਲੈਟ ਡਾਊਨ ਕੀਤਾ ਜਾ ਸਕਦਾ, ਇੱਕ ਛੁਪਿਆ ਹੋਇਆ ਸਾਡੇ ਸਾਹਮਣੇ ਏਜੰਡਾ ਆਰ ਐਸ ਐਸ ਦਾ ਸੀ।
ਹੂੰ ਆ ਗਿਆ, ਠੀਕ
ਤੇ ਆਰ ਐਸ ਐਸ ਕੋਈ ਇੱਕ ਇਸ਼ੂ ਤੇ ਕੰਮ ਨਹੀਂ ਕਰਦੀ, ਇੱਕ ਅਦਾਰੇ ਤੇ ਕੰਮ ਨਹੀਂ ਕਰਦੀ, ਉਹਨੇ ਬੜੇ ਲੰਮਾ ਜਾਲ ਵਿਛਾਇਆ ਹੋਇਆ ਤੇ ਉਹ ਸਮੇਂ ਮੁਤਾਬਕ ਜਿਹੜਾ ਜਿੱਥੋਂ ਉਹਨਾਂ ਨੂੰ ਵਧੀਆ ਲੱਗਦਾ ਵੀ ਆਹ ਜ਼ਿਆਦਾ ਸਿੱਖੀ ਨੂੰ ਡੈਮੇਜ ਕਰ ਸਕਦਾ, ਉਹਨੂੰ ਵਰਤਦੇ ਆ।
ਠੀਕ ਹੈ, ਠੀਕ ਹੈ, ਠੀਕ ਠੀਕ ਜੀ, ਬਿਲਕੁਲ ਠੀਕ
ਤੇ ਪਿਛਲੇ ਦੋ ਦਹਾਕਿਆਂ ਤੋਂ ਸੌਦਾ ਸਾਧ ਦੀ ਵਰਤੋਂ ਕੀਤੀ ਜਾ ਰਹੀ ਹੈ।
ਹੈ, ਠੀਕ ਹੈ,
ਭਾਵੇਂ ਉਸ ਦੇ ਵਿੱਚ ਆਪਾਂ ਸ਼ੁਰੂਆਤ ਜਿੱਥੋਂ ਇਹਦੇ ਨਾਲ ਕਲੈਸ਼ ਦੀ ਆਈ ਹੈ ਕਿ ਗੁਰੂ ਸਾਹਿਬ ਦਾ ਰੂਪ ਸਰੂਪ ਉਸਨੇ ਬਣਾ ਕੇ ਤੇ ਇੱਕ ਸੇਮ ਜਿਹੜਾ ਅੰਮ੍ਰਿਤ ਹੈ, ਗੁਰੂ ਸਾਹਿਬ ਨੇ ਤਾਂ ਉਹ ਅੰਮ੍ਰਿਤ ਕਿਸ ਤਰੀਕੇ ਨਾਲ ਬਣਾਇਆ, ਖੁੱਲੇ ਰੂਪ 'ਚ ਬਣਾਇਆ, ਅਰ ਤੇ ਉਸ ਜਿਹੜਾ ਅੰਮ੍ਰਿਤ ਸੀ ਉਹ ਇੰਨਾ ਸਸਤਾ ਨਹੀਂ ਦਿੱਤਾ ਗਿਆ, ਸੀਸ ਲੈ ਕੇ ਦਿੱਤਾ ਗਿਆ।
ਠੀਕ ਹੈ, ਪਰ ਬਿਲਕੁਲ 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 ਸੀਸ ਲੈ ਕੇ ਦਿੱਤਾ ਹੈ, ਬਿਲਕੁਲ ਠੀਕ,
ਤੇ ਇਸ ਨੇ ਤਾਂ ਇੱਕ ਸ਼ਰਬਤ ਨੂੰ ਘੋਲ ਕੇ ਉਹੋ ਜਿਹਾ ਸਵਾਂਗ ਬਣਾ ਕੇ ਤੇ ਉਸ ਨੂੰ ਲੋਕਾਂ ਨੂੰ ਆਮ ਪਿਆਇਆ ਗਿਆ, ਔਰ ਉਹਨਾਂ ਲੋਕਾਂ ਨੂੰ ਪਿਆਇਆ ਗਿਆ ਜਿਨ੍ਹਾਂ ਲੋਕਾਂ ਦਾ ਸਿਧਾਂਤ ਨਾਲ ਕਿਸੇ ਮਿਸ਼ਨ ਨਾਲ ਕੋਈ ਸੰਬੰਧ ਨਹੀਂ ਸੀ।
ਹਾਂ ਬਿਲਕੁਲ ਬਿਲਕੁਲ ਠੀਕ, ਬਿਲਕੁਲ
ਕੋਈ ਸਿਗਰਟਾਂ ਪੀਂਦਾ, ਕੋਈ ਬੀੜੀਆਂ ਪੀਂਦਾ, ਕੋਈ ਚਰਸ ਪੀਂਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਉਹਨਾਂ ਲੋਕਾਂ ਨੂੰ ਪਿਆਇਆ ਗਿਆ।
ਬਿਲਕੁਲ ਠੀਕ ਠੀਕ
ਪਰ ਗੁਰੂ ਸਾਹਿਬ ਦਾ ਸਿਧਾਂਤ ਤਾਂ ਪੂਰਨ ਰੂਪ ਵਿੱਚ ਪੂਰੀ ਐ ਠੋਕ ਵਜਾ ਕੇ ਉਹਨਾਂ ਨੂੰ ਦੇਖ ਕੇ ਸਾਰਾ ਕੁਛ ਕੀਤਾ ਗਿਆ ਤੇ ਉਸ ਨੂੰ ਨੀਵਾਂ ਕਰਨ ਵਾਸਤੇ ਉਹ ਉਪਰਾਲਾ ਕੀਤਾ ਗਿਆ ਸੀ ਤੇ ਸਿੱਖਾਂ ਨੇ ਉਹਦਾ ਵਿਰੋਧ ਕੀਤਾ।
ਬਿਲਕੁਲ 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 ਠੀਕ
ਤੇ ਉਸ ਸਮੇਂ ਦੀ ਸਰਕਾਰ ਜਿਹੜੀ, ਜਿਸ ਨੂੰ ਅਸੀਂ ਕਹਿੰਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਹਿ ਲੈਂਦੇ ਹਾਂ, ਹੁਣ ਤੱਕ ਵੀ ਲੋਕ ਕਹੀ ਜਾ ਰਹੇ ਨੇ, ਤੇ ਅਸੀਂ ਸਿੱਖਾਂ ਦੀ ਨੁਮਾਇੰਦਾ ਜਮਾਤ ਵੀ ਉਹਨੂੰ ਮੰਨਦੇ ਤੁਰੇ ਆਏ ਹਾਂ ਤੇ ਹਜੇ ਵੀ ਸਾਡੀਆਂ ਸਿੱਖ ਸੰਗਤਾਂ ਮੰਨਣ ਤੋਂ ਇਨਕਾਰੀ ਨਹੀਂ ਹੁੰਦੀਆਂ।
ਜੀ, ਹੂੰ ਕਹੀ ਜਾ ਰਿਹਾ, ਠੀਕ ਠੀਕ, ਹਾਂਜੀ
ਤੇ ਉਹਨਾਂ ਨੇ ਉਸ ਨੂੰ ਪ੍ਰੋਜੈਕਟ ਕੀਤਾ ਤੇ ਉਸ ਸਮੇਂ ਕਈ ਸਿੰਘ ਸ਼ਹੀਦ ਵੀ ਹੋਏ।
ਬਿਲਕੁਲ ਬਿਲਕੁਲ
ਹਾਲਾਂਕਿ ਉਸ ਬੰਦੇ ਨੇ ਐਡਾ ਬੱਜਰ ਗਲਤੀ ਕੀਤੀ, ਉਸ ਨੂੰ ਸਜ਼ਾ ਦੇਣ ਵਾਸਤੇ ਜਾਂ ਉਹਨੂੰ ਰੋਕਣ ਵਾਸਤੇ ਸਰਕਾਰ ਨੂੰ ਉਪਰਾਲਾ ਕਰਨਾ ਚਾਹੀਦਾ ਸੀ, ਸਿੱਖਾਂ ਦੀਆਂ ਭਾਵਨਾਵਾਂ ਦੀ ਧਿਆਨ ਰੱਖਣਾ ਚਾਹੀਦਾ ਸੀ, ਪਰ ਸਿੱਖਾਂ ਦੀਆਂ ਭਾਵਨਾਵਾਂ ਨੂੰ ਕਤਲ ਕਰਕੇ ਸਿੱਖਾਂ ਤੇ ਉਲਟੇ ਪਰਚੇ ਦਰਜ ਕਰਕੇ ਸਿੱਖਾਂ ਨੂੰ ਜੇਲ੍ਹ ਵਿੱਚ ਭੇਜਿਆ ਗਿਆ ਤੇ ਉਹਨੂੰ ਪ੍ਰੋਡਕਸ਼ਨ ਕੀਤੀ ਗਈ।
ਬਿਲਕੁਲ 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 ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ
ਉਹਦਾ ਕਾਰਨ ਬੜਾ ਸਿੱਧਾ ਸੀ, ਮੈਂ ਬੜਾ ਸਪਸ਼ਟ ਹਾਂ ਇਸ ਗੱਲ ਵਿੱਚ।
ਜੀ
ਪਹਿਲਾਂ ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਿੱਖ ਨਹੀਂ ਹੈ, ਉਹ ਇੱਕ ਰਾਜਨੀਤਿਕ ਬੰਦਾ ਹੈ, ਉਹਨੂੰ ਰਾਜਨੀਤੀ ਦੇ ਵਾਸਤੇ ਉਹ ਕੁਝ ਵੀ ਕਰ ਸਕਦਾ, ਉਹ ਕੁਝ ਵੀ ਦਾਅ ਤੇ ਲਾ ਸਕਦਾ, ਕਿਉਂਕਿ ਇਹ ਸਿੱਖ ਭਾਵਨਾਵਾਂ ਦੀ ਕਦਰ ਤਾਂ ਕੋਈ ਸਿੱਖ ਹੀ ਕਰ ਸਕਦਾ, ਦੂਜਾ ਕਰ ਨਹੀਂ ਸਕਦਾ।
ਠੀਕ ਹੈ, ਠੀਕ ਹੈ, ਸਿੱਖ ਹੀ ਕਰ ਸਕਦਾ। ਠੀਕ ਹੈ, ਹੂੰ
ਤੇ ਇਸ ਕਰਕੇ ਉਸ ਨੂੰ, ਕਿਉਂਕਿ ਉਹਨੇ ਉਹਨਾਂ ਲੋਕਾਂ ਦੀਆਂ ਵੋਟਾਂ ਲੈਣੀਆਂ ਸੀ, ਖਾਸ ਕਰ ਉਹਦੀ ਆਪਣੀ ਕੰਸਟੀਚੁਐਂਸੀ, ਉਹਨੂੰ ਪਤਾ ਸੀ ਵੀ ਜਿਹੜੀ ਬਠਿੰਡਾ ਕੰਸਟੀਚੁਐਂਸੀ ਜਿਹੜੀ ਹੈ ਓਪਨ ਹੋ ਰਹੀ ਹੈ ਤੇ ਮੈਂ ਇੱਥੋਂ ਆਪਣੀ ਇਲੈਕਸ਼ਨ ਆਪਣੇ ਘਰ ਦੇ ਪਰਿਵਾਰ ਨੂੰ ਲੜਾਉਣੀ ਹੈ, ਤੇ ਉਹਦੇ ਕਰਕੇ ਉਸ ਨੇ ਇਹ ਕੀਤਾ ਤੇ ਉਹ ਕਰਦਾ ਹੈ।
ਹਾਂਜੀ, ਵੇਖੋ, ਹਾਂ, ਉੱਥੇ ਵੇਖੋ, ਠੀਕ, ਵੇਖੋ, ਠੀਕ,
ਤੇ ਹੁਣ ਜਿੱਥੋਂ ਤੱਕ ਗੱਲ ਇਹ ਸੀ, ਇਹ ਲੁਕਦੀ ਛੁਪਦੀ ਨਹੀਂ ਸੀ, ਇਹ ਗੱਲ ਓਪਨ ਸੀ।
ਓਪਨ
ਪਰ ਸਿੱਖਾਂ ਨੂੰ ਇੱਕ ਭੁਲੇਖਾ ਸੀ ਪ੍ਰਕਾਸ਼ ਸਿੰਘ ਬਾਦਲ ਜਿਹੜਾ ਉਹ ਸਿੱਖਾਂ ਦਾ ਨੁਮਾਇੰਦਾ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਝੂਠ ਬੋਲਦਾ ਇਸ ਤਰੀਕੇ ਨਾਲ ਬੋਲਦਾ ਕਿ ਉਸ ਝੂਠ ਨੂੰ ਸੱਚ ਵਿੱਚ ਬਦਲਣ ਦੀ ਸਮਰੱਥਾ ਰੱਖਦਾ।
ਸਮਰੱਥਾ ਵੀ ਰੱਖਦਾ। ਠੀਕ ਹੈ,
ਤੇ ਸਾਡੇ ਭੋਲੇ ਭਾਲੇ ਜਿਹੜੇ ਸਿੱਖ ਨੇ ਉਸ ਦੀ ਗੱਲ ਤੇ ਇਤਬਾਰ ਕਰ ਜਾਂਦੇ ਆ।
ਠੀਕ,
ਉਹ ਦੋ ਤਿੰਨ ਵਾਰੀ ਚਾਰ ਵਾਰੀ ਆਪਾਂ ਤੁਸੀਂ ਵੀ ਆਪਣੇ ਅਖਬਾਰਾਂ 'ਚ ਦਿਖਾਇਆ, ਬਾਕੀ ਪ੍ਰੈਸ ਨੇ ਵੀ ਦਿਖਾਇਆ, ਉਹ ਸਾਦਾ ਸਾਧ ਦੇ ਵੋਟਾਂ ਦੇ ਵਾਸਤੇ ਉਹਦੇ ਪੈਰਾਂ 'ਚ ਦੋਨੇ ਪਿਓ ਪੁੱਤ ਬੈਠੇ ਦਿਖਾਇਆ, ਉਹਨਾਂ ਦੇ ਮੁਕਟ ਲਈ ਵੀ ਦਿਖਾਇਆ, ਉਹਨਾਂ ਦੇ ਬਹੁਤ ਕੁਝ ਦਿਖਾਇਆ।
ਪੈਰੇ ਜਾਣ, ਵੇਖੋ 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 ਵੇਖੋ,
ਪਰ ਸਿੱਖ ਜਿਹੜੀ ਨੇ ਮੈਜੋਰਟੀ ਦੇ ਵਿੱਚ ਅਸਲ ਵਿੱਚ ਦੁਖਾਂਤ ਇਸ ਗੱਲ ਦਾ ਹੈ ਵੀ ਸਿੱਖਾਂ ਕੋਲੇ ਆਪਣਾ ਪਛਾਣਨ ਵਾਸਤੇ ਸਮਾਂ ਨਹੀਂ ਰਿਹਾ।
ਛੇ ਠੀਕ ਹੈ,
ਉਹ ਸਿਰਫ ਮਾੜਾ ਮੋਟਾ ਅਖਬਾਰ ਦੀ ਖਬਰ ਮੋਟੀ ਮੋਟੀ ਦੇਖ ਲਈ ਜਾਂ ਟੀਵੀ ਦੀ ਖਬਰ ਦੇਖ ਲਈ, ਪਿਛੋਕੜ ਵਿੱਚ ਜਾਣ ਦਾ ਉਹਨਾਂ ਨੇ ਕਦੇ ਯਤਨ ਹੀ ਨਹੀਂ ਕੀਤਾ, ਤੇ ਉਸ ਕਰਕੇ ਉਹ ਅੱਜ ਤੱਕ ਸਾਡੇ ਤੇ ਇਹ ਕਰਦਾ ਆਇਆ।
ਜਤਨ ਨਹੀਂ ਕੀਤਾ, ਠੀਕ,
ਤੇ ਜਿਹੜਾ ਅੱਜ ਦਾ ਮਸਲਾ ਤੁਸੀਂ ਗੱਲ ਕੀਤੀ ਹੈ, ਇਹ ਉਹਦਾ ਇੱਕ ਹਿੱਸਾ। ਅੱਜ ਤਾਂ ਉਹਨਾਂ ਨੇ ਓਪਨ ਕਰਤਾ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਉਹ ਕਹਿ ਦਿੰਦਾ ਸੀਗਾ ਜੀ ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇ, ਪਰ ਲੁਕਮੇ 'ਚ ਆਪਣਾ ਜਿਹੜਾ ਫਰਮਾਨ ਭੇਜ ਦਿੰਦਾ ਸੀ ਤੇ ਲੋਕ ਵੋਟਾਂ ਪਾਉਂਦੇ ਸੀ।
ਪੂਰੀ ਗੱਲ, ਵੇਖੋ ਵੇਖੋ, ਠੀਕ, ਵੇਖੋ
ਪ੍ਰਕਾਸ਼ ਸਿੰਘ ਬਾਦਲ ਅੱਜ ਦਾ ਵੋਟਾਂ ਨਹੀਂ ਲੈ ਰਿਹਾ, ਪਿਛਲੇ ਦੋ ਤਿੰਨ ਦਹਾਕਿਆਂ ਤੋਂ ਉਹ ਤੋਂ ਵੋਟਾਂ ਲੈਂਦਾ ਤੁਰਿਆ ਆਉਂਦਾ।
ਵੇਖੋ, ਠੀਕ ਹੈ,
ਇਹ ਸਾਨੂੰ ਇਸ ਗੱਲ ਦਾ ਭੁਲੇਖਾ ਨਹੀਂ ਰੱਖਣਾ ਚਾਹੀਦਾ। ਤੇ ਅੱਜ ਉਹਦੀ ਜਿਹੜਾ ਅੱਜ ਉਹਨੇ ਓਪਨਲੀ ਆਪਣਾ ਕੀਤਾ, ਆਪਣਾ ਬੀਜੇਪੀ ਦਾ ਤੇ ਅਕਾਲੀ ਦਲ ਦਾ ਜਿਹੜਾ ਕੀਤਾ, ਹੁਣ ਜਿਹੜੀ ਬੀਜੇਪੀ ਹੈ ਬੜੀ ਸ਼ਾਤਰ ਜਮਾਤ ਹੈ, ਆਰਐਸਐਸ ਬਹੁਤ ਸ਼ਾਤਰ ਹੈ।
ਠੀਕ,
ਹੁਣ ਉਹਨੂੰ ਅੱਗੇ ਵੀ ਨਹੀਂ ਵਧਣ ਦੇਣਾ ਚਾਹੁੰਦੇ ਤੇ ਉਸ ਤੋਂ ਕੰਮ ਵੀ ਲੈਣਾ ਚਾਹੁੰਦੇ ਨੇ।
ਹਾਂਜੀ ਹਾਂਜੀ, ਹੂੰ
ਹੁਣ ਉਸ ਦੀ ਇੱਕ ਫਿਲਮ ਆ ਗਈ, ਉਸ ਦਾ ਬੜਾ ਰੌਲਾ ਰੱਪਾ ਪਿਆ ਹੋਇਆ, ਤੇ ਉਸ ਦੀ ਉਹ ਮਜਬੂਰੀ ਆ, ਉਸਨੇ ਅਰਬਾਂ ਰੁਪਈਆ ਲਾ ਕੇ ਉਹ ਫਿਲਮ ਤਿਆਰ ਕੀਤੀ ਹੈ।
ਵੇਖੋ, ਹੂੰ ਠੀਕ ਹੈ, ਬਿਲਕੁਲ ਠੀਕ ਹੈ।
ਹਾਲਾਂਕਿ ਏਜੰਡਾ ਆਰਐਸਐਸ ਦਾ ਹੀ ਹੈ, ਪਰ ਉਹ ਉਸ ਦੇ ਸਿਰ ਤੇ ਪਾ ਕੇ ਉਹਨੂੰ ਅੱਗੇ ਤੋਰਨਾ ਚਾਹੁੰਦੀ ਹੈ।
ਹੂੰ
ਉਸ ਦਾ ਉਹਨਾਂ ਨੇ ਆਪਣੇ ਆਪ ਹੀ ਪਹਿਲਾਂ ਹਾਈ ਕੋਰਟ ਚਲੇ ਗਿਆ, ਹਾਈ ਕੋਰਟ ਤੋਂ ਵਿਡਰਾ ਕਰਾ ਲਿਆ, ਹੁਣ ਉਸ ਨੂੰ ਉਹਨਾਂ ਨੇ ਰਿਲੀਜ਼ ਕਰਨਾ ਹੈ। ਰਿਲੀਜ਼ ਕਰਾਉਣ ਵਾਸਤੇ ਉਹਨਾਂ ਨੇ ਉਸ ਤੇ ਪ੍ਰੈਸ਼ਰ ਪਾ ਕੇ ਉਸ ਤੋਂ ਇਹ ਓਪਨਲੀ ਇਹ ਜਿਹੜਾ ਕਰਵਾਇਆ ਹੈ।
ਮਤਲਬ ਤੁਹਾਡੇ ਅਨੁਸਾਰ ਜਿਹੜੀ ਸੌਦਾ ਸਾਧ ਦੀ ਫਿਲਮ ਆ ਐਮ ਐਸ ਜੀ, ਉਹ ਤੇਰਾਂ ਤਰੀਕ ਨੂੰ ਹਰਿਆਣੇ ਦੇ ਵਿੱਚ ਰਿਲੀਜ਼ ਹੋ ਰਹੀ ਆ, ਤੇ ਉਸ ਤੋਂ ਬਾਅਦ ਇੱਕ ਵਾਰੀ ਹਰਿਆਣੇ ਵਿੱਚ ਹੋਊਗੀ ਤੇ ਉਸ ਤੋਂ ਬਾਅਦ ਪੰਜਾਬ ਵਿੱਚ ਵੀ ਰਿਲੀਜ਼ ਹੋਊਗੀ।
ਬਿਲਕੁਲ ਹੋ ਰਹੀ ਹੈ ਜੀ।
ਮਤਲਬ ਜਿਹੜਾ ਸੌਦਾ ਸਾਧ ਨੇ ਓਪਨਲੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਸ਼ਰੇਆਮ ਉਹਨੇ ਦਿੱਲੀ ਦੇ ਵਿੱਚ ਭਾਜਪਾ ਨੂੰ ਤੇ ਅਕਾਲੀ ਦਲ ਦਾ ਜਿਹੜਾ ਗੱਠਜੋੜ ਆ ਉਹਨੂੰ ਹਮਾਇਤ ਦੇਣ ਦਾ ਐਲਾਨ ਕੀਤਾ, ਉਹਦੇ ਪਿੱਛੇ ਜਿਹੜੀ ਉਹਦੀ ਫਿਲਮ ਆ ਉਹ ਉਹਦੇ ਲਈ ਜਿਹੜਾ ਸਮਝੌਤਾ ਹੋਇਆ ਜਾਂ ਸੌਦਾ ਹੋਇਆ ਵਾ, ਉਹ ਉਹ ਮੁੱਖ ਕਾਰਨ ਆ।
ਦੇਖੋ, ਇਹਦੇ ਵਿੱਚ ਮੈਂ ਤਾਂ ਸਮਝਦਾ ਇਹਦੇ ਵਿੱਚ ਦੋ ਏਜੰਡੇ ਨੇ।
ਜੀ।
ਇਹ ਲੁਕਵੇਂ ਏਜੰਡੇ ਦੋ ਤਿੰਨ ਨੇ, ਇੱਕ ਨਹੀਂ ਹੈ।
ਜੀ
ਮੈਂ ਇਹ ਗੱਲ ਵੀ ਸਪਸ਼ਟ ਕਰ ਦੇਣੀ ਚਾਹੁੰਦਾ ਵੀ ਇਕੱਲਾ ਸਿੱਖਾਂ ਦਾ ਮਸਲਾ ਨਹੀਂ ਹੈ, ਇਹਦੇ ਵਿੱਚ ਈਸਾਈ ਵੀ ਸਾਡੇ ਨਾਲ ਜੁੜੇ ਹੋਏ ਨੇ, ਮੁਸਲਮਾਨ ਭਰਾ ਵੀ ਸਾਡੇ ਨਾਲ ਜੁੜੇ ਹੋਏ ਨੇ।
ਜੀ ਠੀਕ,
ਜਿਵੇਂ ਬੁੱਧ ਧਰਮ ਇਹਨਾਂ ਨੇ ਵਿੱਚ ਐਂਟਰ ਕਰਕੇ ਖਤਮ ਕਰਤਾ, ਬੁੱਤ ਪੂਜਾ ਚ ਲਿਆ ਕੇ ਖੜਾ ਕਰਤਾ, ਜਦੋਂ ਕੋਈ ਉਹਦਾ ਸੰਕਲਪ ਨਹੀਂ ਸੀਗਾ।
ਖਤਮ ਕਰਤਾ, ਬਿਲਕੁਲ ਬਿਲਕੁਲ ਠੀਕ, ਬਿਲਕੁਲ
ਤੇ ਹੁਣ ਇਹ ਆਰ ਐਸ ਐਸ ਦਾ ਇੱਕ ਏਜੰਡਾ ਬੜਾ ਹਿੰਦੂਤਵ, ਉਹ ਉਸ ਨੂੰ ਅੱਗੇ ਲਿਜਾਣ ਵਾਸਤੇ ਉਹਨਾਂ ਨੇ ਇਸ ਤਰ੍ਹਾਂ ਦੇ ਚਿਹਰੇ ਮੂਹਰੇ ਅੱਗੇ ਲੈ ਕੇ ਆਉਣੇ ਆ।
ਠੀਕ ਹੈ, ਠੀਕ ਹੈ,
ਤੇ ਹੁਣ ਤਕਨੀਕੀ ਯੁੱਗ ਆ ਗਿਆ, ਫਾਸਟਨੈਸ ਦਾ ਯੁੱਗ ਆ ਗਿਆ, ਸਾਇੰਸ ਬਹੁਤ ਅੱਗੇ ਵੱਧ ਗਈ।
ਠੀਕ ਹੈ, ਬਿਲਕੁਲ ਬਿਲਕੁਲ
ਹੁਣ ਉਹ ਪੁਰਾਣੀਆਂ ਗੱਲਾਂ ਇਤਿਹਾਸ ਸੁਣਾ ਕੇ ਨਹੀਂ ਚੱਲਦੀਆਂ, ਹੁਣ ਲੋਕਾਂ ਨੂੰ ਇਸ ਤਰੀਕੇ ਨਾਲ ਬਣਾ ਕੇ ਚਲਾਇਆ ਜਾਂਦਾ। ਮੈਂ ਤੁਹਾਡੇ ਰਿਗਾਰਡਿੰਗਲੀ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਤੁਸੀਂ ਸਟਾਰ ਪਲੱਸ, ਕਲਰ, ਜਿੰਨੇ ਵੀ ਟੀਵੀ ਨੇ, ਜਿੰਨੇ ਵੀ ਰੰਗਮੰਚ ਵਾਲੇ ਹੈਗੇ ਨੇ, ਚੈਨਲ ਚੱਲਦੇ ਨੇ, ਉਹਨਾਂ ਤੇ ਜਿੰਨੇ ਵੀ ਸੀਰੀਅਲ ਆਉਂਦੇ ਨੇ, ਤੁਸੀਂ ਦੇਖੋਗੇ ਉਹ ਸੱਤ ਸਾਢੇ ਸੱਤ ਮਿੰਟ ਦਾ ਸੀਰੀਅਲ ਹੁੰਦਾ, ਅੱਧੇ ਘੰਟੇ 'ਚ ਦਿਖਾਉਂਦੇ ਨੇ।
ਬਿਲਕੁਲ ਚੈਨਲ ਚੱਲਦੇ, ਹੂੰ ਹੂੰ ਹਾਂਜੀ ਹਾਂਜੀ
ਉਹ ਸਾਢੇ ਸੱਤ ਮਿੰਟ ਦੇ ਵਿੱਚ ਘੱਟੋ ਘੱਟ ਤਿੰਨ ਮਿੰਟ ਜਿਹੜਾ ਉਹਨਾਂ ਦਾ ਹਿੰਦੂ ਮਿਥੋਲੋਜੀ ਨੂੰ ਦਿਖਾਉਣ ਦਾ ਪ੍ਰੋਗਰਾਮ ਰੱਖਿਆ ਹੁੰਦਾ।
ਬਿਲਕੁਲ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਉਹ ਇਸ ਤਰੀਕੇ ਨਾਲ ਉਧਰੋਂ ਵੀ ਉਹਨਾਂ ਦਾ ਬੜਾ ਵੱਡਾ ਸਾਡੇ ਤੇ ਆ। ਹੁਣ ਸਾਡੇ ਬੱਚਿਆਂ ਨੂੰ ਪੁੱਛ ਲਓ ਵੀ ਚਾਰ ਸਾਹਿਬਜ਼ਾਦਿਆਂ ਦੇ ਨਾਂ ਪੁੱਛ ਲਓ, ਮੈਂ ਮਾਫ ਕਰਨਾ, ਮੈਂ ਬੜਾ ਸਪਸ਼ਟ ਕਹਿਣਾ ਵੀ ਸ਼ਾਇਦ ਸਾਡੇ ਬੱਚਿਆਂ ਨੂੰ ਨਾ ਪਤਾ ਹੋਵੇ, ਪਰ ਉਹ ਸੀਰੀਅਲ ਦੇ ਵਿੱਚ ਉਹ ਦਿਖਾਇਆ ਗਿਆ ਇਤਿਹਾਸ ਕੋਈ ਬੱਚਾ ਨਹੀਂ ਭੁੱਲਦਾ, ਨਾ ਕੋਈ ਸਾਡੀਆਂ ਬੀਬੀਆਂ ਭੁੱਲਦੀਆਂ ਨੇ, ਤੇ ਇੱਕ ਦੂਜੇ ਨੂੰ ਮੋਬਾਈਲ ਦੇ ਉੱਤੇ ਕਰਕੇ ਉਹਦੀ ਚਰਚਾ ਕਰਦੀਆਂ ਨੇ ਵੀ ਅੱਜ ਉਹ ਫਲਾਣੇ ਸੀਰੀਅਲ 'ਚ ਅੱਜ ਐਂ ਹੋਇਆ, ਅੱਜ ਉਹ ਹੋਇਆ, ਅੱਜ ਇਹ ਹੋਇਆ, ਅੱਜ ਉਹ ਹੋਇਆ।
ਨਹੀਂ, ਬਿਲਕੁਲ ਨਹੀਂ ਆਉਣੇ, ਨਹੀਂ ਆਉਣੇ, ਬਿਲਕੁਲ ਨਹੀਂ, ਬਿਲਕੁਲ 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 ਲੁਕਵਾਂ ਏਜੰਡਾ, ਠੀਕ
ਉਹਨਾਂ ਦਾ ਇੱਕ ਬੜਾ ਲੁਕਵਾਂ ਏਜੰਡਾ ਉਹਨੂੰ ਅੱਗੇ ਕਰ ਰਹੇ ਨੇ। ਤੇ ਦੂਸਰਾ ਉਹਨਾਂ ਦਾ ਇਹ ਤਰੀਕਾ ਵੀ ਹੈ, ਉਹਨਾਂ ਨੇ ਇਸ ਤਰ੍ਹਾਂ ਦੇ ਪ੍ਰਚਾਰ ਦੇ ਵਿੱਚ ਲਿਜਾ ਕੇ ਦੂਜਿਆਂ ਧਰਮਾਂ ਨੂੰ ਨੀਵਾਂ ਦਿਖਾ ਕੇ ਤੇ ਸਾਡੇ ਲੋਕਾਂ ਨੂੰ ਬਦਲਾਅ ਵਿੱਚ ਲਿਆ ਕੇ ਉਹ ਆਪਣੇ ਧਰਮ ਦਾ ਏਜੰਡਾ ਅੱਗੇ ਰੱਖਣਾ ਚਾਹੁੰਦੇ ਨੇ।
ਠੀਕ ਹੈ।
ਇਹ ਇੱਕ ਉਹਨਾਂ ਦਾ ਏਜੰਡੇ ਦੇ ਰੂਪ 'ਚ ਹੈ।
ਬਲੀਏਵਾਲ ਸਾਹਿਬ, ਅਸੀਂ ਜੇ ਹੁਣ ਗੱਲ ਅੱਗੇ ਲੈ ਕੇ ਜਾਈਏ ਕਿ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਸੀ ਕਿ ਕੋਈ ਵਿਅਕਤੀ ਹੈ ਜਿਹੜਾ ਉਹ ਸੌਦਾ ਸਾਧ ਨਾਲ ਸੰਬੰਧ ਨਹੀਂ ਰੱਖੂਗਾ, ਉਹਦੇ ਨਾਲ ਜਿਹੜੀ ਜਿਹੜੇ ਸਾਡੇ ਸੰਬੰਧ ਸੀ ਉਹ ਅਕਾਲ ਤਖਤ ਦੇ ਹੁਕਮ ਅਨੁਸਾਰ ਖਤਮ ਸੀ। ਪਰੰਤੂ ਅੱਜ ਭਾਵੇਂ ਕਿ ਪਿੱਛੇ ਵੀ ਹੁੰਦਾ ਰਿਹਾ ਵਾ, ਉਹਦੀ ਜਿਹੜੀ ਨਾਮ ਚਰਚਾ ਹੁੰਦੀ ਰਹੀ ਆ ਉਹਨੂੰ ਵੀ ਸਰਕਾਰ ਸੁਰੱਖਿਆ ਦਿੰਦੀ ਰਹੀ ਆ। ਸੌਦਾ ਸਾਧ ਵਿਰੁੱਧ ਜਿਹੜਾ ਉਹ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਉਹਨੇ ਦਸ਼ਮੇਸ਼ ਪਿਤਾ ਦੀ ਨਕਲ ਕੀਤੀ, ਅੰਮ੍ਰਿਤ ਦੀ ਦਾਤ ਦੀ ਨਕਲ ਕੀਤੀ, ਉਹਦੇ ਵਿਰੁੱਧ ਜਿਹੜਾ ਪਰਚਾ ਦਰਜ ਹੋਇਆ ਸੀ ਉਹ ਵੀ ਸਰਕਾਰ ਨੇ ਵਾਪਸ ਲਿਆ। ਸੋ ਇਹ ਭਾਵੇਂ ਲੁਕੀ ਛਿਪੀ ਗੱਲ ਨਹੀਂ, ਪਰੰਤੂ ਉਸ ਦੇ ਬਾਵਜੂਦ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਆ। ਸਾਡੇ ਸਿੱਖ ਨੇ ਜਿਹੜੇ ਉਸ ਹੁਕਮਨਾਮੇ ਦੀ ਰਾਖੀ ਲਈ ਹਮੇਸ਼ਾ ਡਾਂਗਾਂ ਖਾਂਦੇ ਨੇ, ਹਰ ਥਾਂ ਗੋਲੀਆਂ ਖਾਂਦੇ ਨੇ, ਜਿੱਥੇ ਵੀ ਨਾਮ ਚਰਚਾ ਹੁੰਦੀ ਆ ਉਹ ਜਾ ਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ, ਡਾਂਗਾਂ ਖਾਂਦੇ ਆ, ਗੋਲੀਆਂ ਖਾਂਦੇ ਆ, ਉਹਨਾਂ ਤੇ ਤਸ਼ੱਦਦ ਹੁੰਦਾ, ਜੇਲ੍ਹਾਂ 'ਚ ਡੱਕਿਆ ਜਾਂਦਾ। ਪਰੰਤੂ ਅੱਜ ਜਦੋਂ ਇਹ ਬਿਲਕੁਲ ਗੱਲ ਓਪਨ ਸਾਹਮਣੇ ਆ ਗਈ ਆ ਕਿ ਸੌਦਾ ਸਾਧ ਨੇ ਅਕਾਲੀ ਭਾਜਪਾ ਗੱਠਜੋੜ ਦੀ ਹਮਾਇਤ ਦਾ ਐਲਾਨ ਕੀਤਾ, ਅਕਾਲੀ ਦਲ ਨੇ ਉਹਦਾ ਸਵਾਗਤ ਕੀਤਾ। ਇਸ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਨ੍ਹਾਂ ਨੇ ਇਹ ਹੁਕਮਨਾਮਾ ਜਾਰੀ ਕੀਤਾ, ਉਹ ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਬੜਾ ਸਪਸ਼ਟ ਹਾਂ, ਜਿੰਨਾ ਚਿਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ ਜਾਂ ਸਾਡੇ ਸਾਰੇ ਤਖਤਾਂ ਤੇ ਜਥੇਦਾਰ ਨੇ, ਜਿੰਨਾ ਚਿਰ ਮੁਲਾਜ਼ਮ ਲਾਏ ਜਾਣਗੇ ਓਨਾ ਚਿਰ ਇਹੀ ਕੁਝ ਹੋਵੇਗਾ।
ਜੀ। ਹੂੰ।
ਮੈਂ ਤੁਹਾਨੂੰ ਬੜੀ ਸਪਸ਼ਟ ਲਫ਼ਜ਼ਾਂ 'ਚ ਇੱਕ ਗੱਲ ਤੁਹਾਡੀ ਇਹਦੀ ਗੱਲ ਦੱਸ ਦੇਣੀ ਚਾਹੁੰਦਾ, ਤੁਹਾਡਾ ਸਾਰਾ ਹੀ ਇਹਦੇ ਵਿੱਚ ਆ ਜਾਏਗਾ। ਤੁਹਾਨੂੰ ਯਾਦ ਹੋਵੇਗਾ ਕਿ ਸਿੱਖ ਇਤਿਹਾਸ ਕਿਤਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਸਕੱਤਰ ਦੇ ਦਸਤਖਤਾਂ ਥੱਲੇ ਰਿਲੀਜ਼ ਹੋਈ ਸੀ, ਹਿੰਦੀ ਵਾਲੀ, ਤੇ ਉਹ ਦਾਸ ਨੇ ਸਭ ਤੋਂ ਪਹਿਲਾਂ ਉਹ ਮਸਲਾ ਚੱਕਿਆ ਸੀ।
ਜਿਹੜੀ ਹਿੰਦੀ ਵਾਲੀ? ਹਾਂਜੀ। ਠੀਕ।
ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਿੱਠੀ ਲਿਖੀ, ਫਿਰ ਉਹਨਾਂ ਨੂੰ ਬਾਅਦ ਮਿਲਦਾ ਰਿਹਾ ਗਾਏ ਵਗਾਏ।
ਹਾਂਜੀ।
ਜਥੇਦਾਰ ਸਾਹਿਬ ਪਹਿਲਾਂ ਪਹਿਲੇ ਦਿਨ ਕਹਿੰਦੇ ਬੜਾ ਮਾੜਾ ਕੰਮ ਹੈ, ਤਾਂ ਬਹੁਤ ਹੈ, ਤਾਂ ਆਪਾਂ ਇਹਨੂੰ ਕਰਨਾ ਪਊਗਾ। ਮੈਂ ਹੁਣੇ ਮੈਂ ਕਿਹਾ ਜੀ ਦੱਸੋ ਇਹਨੂੰ ਪਹਿਲਾਂ ਸਭ ਤਾਂ ਇਹਨੂੰ ਜਿਹੜੀ ਹੈ ਨਾ ਇਹਨੂੰ ਤੁਸੀਂ ਜਿਹੜੀ ਹੈ ਜ਼ਬਤ ਕਰਾਓ।
ਹੂੰ। ਹੂੰ।
ਉਹ ਜ਼ਬਤ ਇਹਨਾਂ ਨੇ ਕਾਗਜ਼ੀ ਹੋ ਗਈ ਪਰ ਨਹੀਂ ਹੋਈ, ਮਿਲਦੀ ਹੈ, ਅੱਜ ਵੀ ਮਿਲੀ ਜਾਂਦੀ ਹੈ।
ਨਹੀਂ ਮਿਲਦੀ ਹੈ, ਬਿਲਕੁਲ ਬਿਲਕੁਲ ਮਿਲਦੀ, ਬਿਲਕੁਲ।
ਤੇ ਫਿਰ ਮੈਂ ਉਹਨਾਂ ਨੂੰ ਕਿਹਾ ਜੀ ਵੀ ਇਹ ਤਾਂ ਜ਼ਬਤ ਨਹੀਂ ਹੋਈ। ਨਹੀਂ ਜੀ ਹੁਣ ਆਪਾਂ ਕਮੇਟੀ ਬਣਾਉਂਦੇ ਆ ਜੀ। ਉਹ ਕਮੇਟੀ ਬਣਾਉਣ ਨੂੰ ਮਹੀਨਾ ਲੱਗ ਗਿਆ।
ਹਾਂਜੀ।
ਮੈਂ ਫਿਰ ਜਾਂਦਾ ਰਿਹਾ, ਚਿੱਠੀਆਂ ਵੀ ਲਿਖਦਾ ਰਿਹਾ, ਮੈਂ ਜਾਣਦਾ ਰਿਹਾ। ਉਹ ਫਿਰ ਕਹਿੰਦੇ ਮੈਂ ਸ਼੍ਰੋਮਣੀ ਕਮੇਟੀ ਨੂੰ ਕਹਿ ਤਾ।
ਹੂੰ। ਹਾਂਜੀ।
ਸ਼੍ਰੋਮਣੀ ਕਮੇਟੀ ਵਾਲੀ ਗੱਲ ਵੀ ਨਹੀਂ ਕਿ ਤੁਹਾਨੂੰ ਯਾਦ, ਤੁਹਾਡੀ ਜਾਣਕਾਰੀ ਦੱਸਦਾ ਵੀ ਉਦੋਂ ਤੋਂ ਲੈ ਕੇ ਅੱਜ ਤੱਕ ਨਾ ਅਕਾਲ ਤਖਤ ਸਾਹਿਬ ਵੱਲੋਂ ਤੇ ਨਾ ਸ਼੍ਰੋਮਣੀ ਕਮੇਟੀ ਵੱਲੋਂ ਹਜੇ ਤੱਕ ਕੋਈ ਕਮੇਟੀ ਨਹੀਂ ਬਣੀ।
ਹਾਂਜੀ। ਠੀਕ ਹੈ।
ਤੇ ਜਦੋਂ ਮੈਂ ਟੈਲੀਫੋਨ ਟੈਲੀਫੋਨ ਤੇ ਉਹਨਾਂ ਤੋਂ ਸਮਾਂ ਮੰਗਣਾ, ਫਿਰ ਪੁੱਛਣਾ, ਤੇ ਉਹਨਾਂ ਨੇ ਕਹਿਣਾ ਆ ਜਾਓ ਜੀ। ਜਦੋਂ ਮੈਂ ਜਾਣਾ ਤੇ ਉਹਨਾਂ ਨੇ ਪਾਸੇ ਹੋ ਜਾਣਾ।
ਠੀਕ।
ਇੱਕ ਦਿਨ ਮੈਂ ਬਿਨਾਂ ਦੱਸੇ ਉਹਨਾਂ ਕੋਲ ਚਲੇ ਗਿਆ।
ਠੀਕ ਹੈ।
ਜਦੋਂ ਮੈਂ ਗਿਆ ਤੇ ਜਥੇਦਾਰ ਸਾਹਿਬ ਬੜੇ ਹਾਵ ਭਾਵ ਜਿਹਾ ਉਹਨਾਂ ਦਾ ਹੋਰ ਤਰ੍ਹਾਂ ਦਾ ਹੋ ਗਿਆ ਵੀ ਆ ਗਿਆ, ਮੈਂ ਹੁਣ ਇਹਨੂੰ ਜਵਾਬ ਕੀ ਦੇਊਂਗਾ।
ਠੀਕ ਹੈ।
ਸਾਨੂੰ ਉਹਨਾਂ ਨੇ ਚਾਹ ਚੂਹ ਵੀ ਪਿਆਈ, ਮੈਂ ਉਦੋਂ ਚਾਹ ਪੀ ਲੈਂਦਾ ਸੀ।
ਹਾਂਜੀ।
ਤੇ ਚਾਹ ਪਿਆ ਕੇ ਕਰਦੇ ਹਾਂ ਜੀ ਕਰਦੇ ਹਾਂ। ਮੈਂ ਕਿਹਾ ਜੀ ਇਹ ਤੁਸੀਂ ਤਾਂ ਕਰਨ ਵਾਲਾ ਪੰਥਕ ਦਾ ਬਹੁਤ ਵੱਡਾ ਮਸਲਾ ਹੈ ਵੀ ਇਹ ਆਪਾਂ ਲਟਕਾ ਰਹੇ ਹਾਂ ਤੇ ਨੁਕਸਾਨ ਹੋਊਗਾ।
ਬੇਟਾ ਬਿਲਕੁਲ ਬਿਲਕੁਲ। ਹਾਂਜੀ।
ਮੈਨੂੰ ਕਹਿੰਦੇ ਵੀ ਕੋਈ ਨਹੀਂ ਜੀ ਆਪਾਂ ਕਰਦੇ ਹਾਂ, ਤੁਸੀਂ ਇਉਂ ਕਰੋ, ਮੈਂ ਤੁਹਾਡੇ ਨਾਲ ਕੋਈ ਖਾਸ ਗੱਲ ਕਰਨੀ ਹੈ, ਮੇਰੇ ਕੋਲ ਘਰੇ ਆਓ।
ਠੀਕ ਹੈ।
ਮੈਂ ਉਹਨਾਂ ਨੂੰ ਕਿਹਾ ਜੀ ਮੈਂ ਕਿਹਾ ਤੁਸੀਂ ਦੁੱਧ 'ਚ ਪੱਤੀ ਪਿਆਤੀ, ਉੱਥੇ ਘਰੇ ਵੀ ਚਾਹ ਹੀ ਪੀਣੀ ਹੈ, ਗੱਲਬਾਤ ਆਪਣੀ ਹੋਊਗੀ, ਮੈਂ ਫਿਰ ਕਿਸੇ ਦਿਨ। ਨਹੀਂ ਕਹਿੰਦਾ ਜੀ ਤੁਸੀਂ ਅੱਜ ਹੀ ਆਓ ਤੇ ਆਇਓ ਵੀ ਇਕੱਲੇ।
ਹਾਂਜੀ। ਹਾਂਜੀ।
ਮੈਂ ਕਿਹਾ ਜੀ ਮੈਂ ਆ ਜਾਣਾ। ਉਹ ਦਸ ਮਿੰਟ ਪਹਿਲਾਂ ਚਲੇ ਗਏ, ਮੈਂ ਦਸ ਮਿੰਟ ਬਾਅਦ ਚਲੇ ਗਿਆ। ਮੈਂ ਜਾ ਕੇ ਫਤਿਹ ਬੁਲਾਈ, ਮੈਂ ਹਲੇ ਬੈਠਿਆ ਵੀ ਨਹੀਂ ਸੀ ਤੇ ਮੈਨੂੰ ਕਹਿਣ ਲੱਗੇ ਜਥੇਦਾਰ ਜੀ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਇਹ ਉਦੋਂ ਦੀਆਂ ਜਦੋਂ ਧਰਮ ਦਾ ਕੁੰਡਾ ਸਿਆਸਤ ਤੇ ਭਾਰੂ ਸੀ, ਅੱਜ ਸਿਆਸਤ ਦਾ ਕੁੰਡਾ ਧਰਮ ਤੇ ਭਾਰੂ ਹੈ।
ਹਾਂਜੀ। ਭਾਰੂ ਸੀ, ਭਾਰੂ ਹੋ ਗਿਆ।
ਅਸੀਂ ਮੁਲਾਜ਼ਮ ਹਾਂ, ਅਸੀਂ ਜਵਾਕ ਪਾਲਣੇ ਆ, ਮੈਨੂੰ ਨਾ ਗਾਲਾਂ ਕੱਢ, ਇਹ ਚੰਡੀਗੜ੍ਹ ਵਾਲਿਆਂ ਨੂੰ ਗਾਲਾਂ ਕੱਢ ਜਿਹੜੇ ਸਾਨੂੰ ਉੱਥੋਂ ਹੁਕਮ ਭੇਜਦੇ ਆ।
ਹੂੰ। ਠੀਕ।
ਸਾਨੂੰ ਤਾਂ ਇਹ ਵੀ ਹੁਕਮ ਹੁੰਦਾ ਵੀ ਸਿਹਾਰੀ ਬਿਹਾਰੀ ਵੀ ਇੱਧਰ ਨਹੀਂ ਕਰਨੀ, ਤੇ ਸਾਡੀ ਮਜਬੂਰੀ ਆ, ਅਸੀਂ ਤਾਂ ਇਨ ਬਿਨ ਉਸੇ ਨੂੰ ਲਾਗੂ ਕਰਦੇ ਆ।
ਠੀਕ ਹੈ।
ਇਸ ਵਿੱਚ ਮੈਨੂੰ ਤਾਂ ਕੋਈ ਦੋ ਰਾਵਾਂ ਨਹੀਂ। ਉਸ ਤੋਂ ਬਾਅਦ ਮੈਂ ਕਦੇ ਜਥੇਦਾਰ ਸਾਹਿਬ ਦੇ ਖਿਲਾਫ ਨਹੀਂ ਬੋਲਿਆ, ਕਿਉਂਕਿ ਜਦੋਂ ਬੰਦਾ ਸਰੈਂਡਰ ਹੀ ਕਰ ਗਿਆ।
ਹਾਂ ਬਿਲਕੁਲ ਠੀਕ, ਬਿਲਕੁਲ ਠੀਕ ਹੈ
ਤੇ ਹੁਣ ਜਿਹੜੇ ਹਾਲਾਤ ਇਹ ਨੇ, ਉਹ ਹੁਕਮਨਾਮਾ ਤਾਂ ਉਸ ਸਮੇਂ ਕਰਵਾਇਆ ਗਿਆ ਸੀ, ਉਹ ਤੋਂ ਬਾਅਦ ਵਿਡਰਾ ਕਰ ਲਿਆ, ਉਹ ਤੋਂ ਬਾਅਦ ਤਾਂ ਕਿੰਨੇ ਹੁਕਮਨਾਮੇ ਹੋਰ ਆ ਗਏ।
ਜੀ। ਹੂੰ।
ਜੇ ਕੋਈ ਪੰਥ ਦੀ ਗੱਲ ਕਰਦਾ,
ਠੀਕ ਹੈ।
ਸਿਧਾਂਤ ਦੀ ਗੱਲ ਕਰਦਾ, ਉਹਨੂੰ ਤਾਂ ਅਕਾਲ ਤਖਤ ਸੱਦ ਕੇ ਲਿਆ ਕੇ ਉਸੇ ਵਕਤ ਕਹਿੰਦੇ ਵੀ ਲਿਆਓ ਵੀ ਛਿੱਲ ਦਿਓ ਇਹਨੂੰ, ਤੇ ਜਿਹੜਾ ਇਸ ਤਰ੍ਹਾਂ ਦੀ ਗੱਲਾਂ ਕਰਦਾ ਉਹਨੂੰ ਪ੍ਰੋਟੈਕਸ਼ਨ ਦਿੱਤੀ ਜਾਂਦੀ ਹੈ।
ਠੀਕ।
ਤੁਹਾਨੂੰ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਿੱਛੇ ਇਲੈਕਸ਼ਨ ਹੋਈ ਹੈ ਤੇ ਜਥੇਦਾਰ ਸਾਹਿਬ ਆਪ ਤੇ ਉਹਨਾਂ ਦਾ ਬੇਟਾ ਸਟੇਜਾਂ ਜਾ ਕੇ ਕਰਦੇ ਰਹੇ ਨੇ ਵੀ ਜੀ ਜਿਹੜਾ ਪਰਮਜੀਤ ਸਿੰਘ ਸਰਨਾ ਜਿਹੜਾ ਇਹ ਪੰਥ ਵਿਰੋਧੀ ਹੈ ਤੇ ਪ੍ਰਕਾਸ਼ ਸਿੰਘ ਬਾਦਲ ਜਿਹੜਾ ਉਹਦੇ ਹੱਕ 'ਚ ਵੋਟਾਂ ਪਾਓ, ਜਦੋਂ ਕਿ ਅਕਾਲ ਤਖਤ ਤਾਂ ਸਾਰਿਆਂ ਦਾ ਸਮੁੱਚਾ, ਉਹਦੇ ਲਈ ਤਾਂ ਪਰਮਜੀਤ ਸਿੰਘ ਸਰਨਾ ਵੀ ਓਡਾ ਹੀ ਹੈ, ਉਹਦੇ ਲਈ ਪ੍ਰਕਾਸ਼ ਸਿੰਘ ਬਾਦਲ ਵੀ ਓਡਾ ਹੀ ਹੈ, ਉਹਦੇ ਲਈ ਸਿਮਰਨਜੀਤ ਸਿੰਘ ਮਾਨ ਵੀ ਓਡਾ ਹੀ ਹੈ ਤੇ ਉਹਦੇ ਲਈ ਹੋਰ ਦੂਜੇ ਤੁਸੀਂ ਮੈਂ ਵੀ ਉਹਦੇ ਲਈ ਉਹੀ ਹੈ, ਕਿਉਂਕਿ ਉੱਥੇ ਤਾਂ ਪੰਥਕ ਸਿਧਾਂਤਾਂ ਦੀ ਗੱਲ ਹੁੰਦੀ ਹੈ।
ਸਾਂਝਾ ਬਿਲਕੁਲ ਬਿਲਕੁਲ ਠੀਕ।
ਕਿਉਂਕਿ ਦੇਖੋ ਸ਼੍ਰੀ ਹਰ ਸਿੱਖ ਸਮਰਪਿਤ ਹੈ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੂੰ, ਜਥੇਦਾਰ ਨੂੰ ਨਹੀਂ ਹੈ।
ਸ਼੍ਰੀ ਅਕਾਲ ਤਖਤ ਸਾਹਿਬ, ਬਿਲਕੁਲ ਇਹ 'ਚ ਕੋਈ ਸ਼ੱਕ ਨਹੀਂ, ਬਿਲਕੁਲ ਬਿਲਕੁਲ
ਮੈਂ ਇਹ ਗੱਲ ਬੜਾ ਕਲੀਅਰ ਕਰ ਦਿਆਂ, ਜੋ ਅੱਜ ਦੇ ਹਾਲਾਤ ਨੇ, ਅੱਜ ਦੇ ਜਥੇਦਾਰ ਸਾਹਿਬ ਤਾਂ ਰੂੜ ਸਿੰਘ ਤੇ ਅੱਜ ਦੇ ਜਥੇਦਾਰ 'ਚ ਕੋਈ ਫਰਕ ਨਹੀਂ ਹੈ, ਕਿਉਂਕਿ ਉਹ ਵੀ ਉਸ ਸਮੇਂ ਦੀ ਸਰਕਾਰ ਦੇ ਹੁਕਮ ਮੰਨਦਾ ਸੀ ਤੇ ਅੱਜ ਦਾ ਜਥੇਦਾਰ ਵੀ ਉਵੇਂ ਮੰਨਦਾ। ਅੱਜ ਦਾ ਸਿੱਖ ਜਿਹੜਾ ਉਹ ਅਕਾਲ ਤਖਤ ਸਾਹਿਬ ਤੋਂ ਆਏ ਹੁਕਮ ਨੂੰ ਇਲਾਹੀ ਹੁਕਮ ਮੰਨਦਾ ਹੈ,
ਠੀਕ
ਕਿਉਂਕਿ ਸਾਡੇ 'ਚ ਹਜੇ ਅਵੇਅਰਨੈਸ ਨਹੀਂ ਆਈ।
ਠੀਕ ਹੈ,
ਇਹ ਮੈਨੂੰ ਤਾਂ ਖੁਦ ਪਤਾ ਲੱਗ ਗਿਆ, ਪਰ ਸਾਰੀ ਸਿੱਖ ਸੰਗਤ ਨੂੰ ਨਹੀਂ ਪਤਾ ਵੀ ਜਥੇਦਾਰ ਸਾਹਿਬ ਕੀ ਕਰਦੇ ਨੇ, ਜਥੇਦਾਰ ਸਾਹਿਬ ਨੂੰ ਕਿੱਥੋਂ ਹੁਕਮ ਆਉਂਦੇ ਨੇ, ਕੀ ਕਰਦਾ, ਕੌਣ ਲਿਖਦਾ, ਕੌਣ ਪਹੁੰਚਾਉਂਦਾ, ਕੀ ਕਰਦਾ, ਨਹੀਂ ਕਰਦਾ।
ਠੀਕ।
ਕਿਉਂਕਿ ਇਸ ਕਰਕੇ ਜਿਹੜੇ ਸਿੱਖਾਂ ਦਾ ਧਾਰਮਿਕ ਭਾਵਨਾ ਜਿਹੜੀ ਅਕਾਲ ਤਖਤ ਸਾਹਿਬ ਨਾਲ ਜੁੜੀ ਹੋਣ ਕਰਕੇ ਉਹਦੇ ਹੁਕਮ ਨੂੰ ਮੰਨ ਕੇ ਕਰਦੇ ਨੇ, ਜਦੋਂ ਕਿ ਅਕਾਲ ਤਖਤ ਸਾਹਿਬ ਦਾ ਸਿਰਫ ਲੇਪਾ ਪੋਚੀ ਕਰਨ ਦਾ ਮਤਲਬ ਹੁੰਦਾ, ਇਹ ਤੋਂ ਅੱਗੇ ਕੁਝ ਨਹੀਂ ਹੈ।
ਬਲੀਏਵਾਲ ਸਾਹਿਬ, ਜਿਸ ਤਰ੍ਹਾਂ ਅਸੀਂ ਜਿਸ ਗੱਲ ਤੇ ਚਰਚਾ ਕਰ ਰਹੇ ਸੀ ਕਿ ਸੌਦਾ ਸਾਧ ਨੇ ਦਿੱਲੀ ਵਿੱਚ ਭਾਜਪਾ ਤੇ ਬਾਦਲ ਦਾ ਜਿਹੜਾ ਗੱਠਜੋੜ ਆ ਉਹਦੀ ਖੁੱਲੀ ਹਮਾਇਤ ਕੀਤੀ ਆ, ਇਹ ਜਿਹੜੀ ਉਹਨੇ ਹਮਾਇਤ ਦਿੱਤੀ ਆ ਉਹਦਾ ਚੋਣ ਨਤੀਜਿਆਂ ਤੇ ਕੀ ਅਸਰ ਪੈ ਸਕਦਾ, ਇਹਦੇ ਬਾਰੇ ਤੁਸੀਂ ਕੀ ਸੋਚ ਰੱਖਦੇ ਹੋ?
ਦੇਖੋ, ਮੈਨੂੰ ਇਸ ਗੱਲ ਦੇ ਵਿੱਚ ਕਹਿਣ ਤੋਂ ਗੁਰੇਜ਼ ਨਹੀਂ ਵੀ ਪੰਜਾਬ ਦੀ ਸੰਗਤ ਨਾਲੋਂ ਦਿੱਲੀ ਦੀ ਸੰਗਤ ਸੁਚੇਤ ਹੈ।
ਚੇਤ
ਉੱਥੇ ਇਸ ਤਰ੍ਹਾਂ ਦੇ ਪੜ੍ਹੇ ਲਿਖੇ ਵੀ ਜ਼ਿਆਦਾ ਨੇ, ਅਵੇਅਰਨੈਸ ਵੀ ਉਹਨਾਂ ਜ਼ਿਆਦਾ ਹੈ, ਤੇ ਉਹ ਸੁਚੇਤ ਹੋਣ ਦੇ ਕਰਕੇ ਇਹੋ ਜਿਹੀਆਂ ਗੱਲਾਂ ਦਾ ਬਹੁਤਾ ਪ੍ਰਭਾਵ ਨਹੀਂ ਪਊਗਾ ਉਹਨਾਂ ਦੇ ਉੱਤੇ।
ਹੂੰ ਠੀਕ ਹੈ,
ਕੁਛ ਥੋੜਾ ਬਹੁਤਾ ਅਸਰ ਹੋ ਸਕਦਾ, ਕੋਈ ਬਹੁਤਾ ਨਹੀਂ ਮੈਂ ਸਮਝਦਾ, ਤੇ ਹੋ ਸਕਦਾ ਮੈਂ ਜੋ ਮਹਿਸੂਸ ਕਰਦਾ, ਕਿਉਂਕਿ ਦਿੱਲੀ ਦੇ ਵਿੱਚ ਉਹ ਸਾਧ ਦੀ ਬਹੁਤੀ
ਠੀਕ ਹੈ, ਗੱਲਬਾਤ ਨਹੀਂ ਹੈ।
ਨਹੀਂ ਹੈਗੀ।
ਹੂੰ
ਉਹ ਤਾਂ ਸਿਰਫ ਇੱਕ ਕਹਿੰਦੇ ਨਾ ਵੀ ਜਦੋਂ ਵਾਰ ਹੁੰਦੀ ਹੈ, ਲੜਾਈ ਹੁੰਦੀ ਹੈ, ਉਦੋਂ ਹਰ ਤਰ੍ਹਾਂ ਦਾ ਤਰੀਕਾ ਵਰਤਿਆ ਜਾਂਦਾ।
ਵਰਤਿਆ ਜਾਂਦਾ, ਬਿਲਕੁਲ ਠੀਕ ਹੈ,
ਤੇ ਬੀਜੇਪੀ ਜਿਹੜੀ ਹੈ ਜਾਂ ਆਰਐਸਐਸ ਹੈ, ਹੁਣ ਉਹ ਘਬਰਾਹਟ ਦੇ ਵਿੱਚ ਆ ਕੇ ਇਸ ਤਰ੍ਹਾਂ ਦੇ ਹੋਸ਼ੀ ਹਥਕੰਡਿਆਂ ਤੇ ਆ ਗਈ ਹੈ, ਤੇ ਉਹ ਇੱਕ ਉਹਨਾਂ ਨੇ ਉਹਨੂੰ ਵਰਤਣ ਦਾ ਯਤਨ ਕੀਤਾ, ਇਹ ਮੇਰਾ ਖਿਆਲ ਹੈ ਸਫਲ ਨਹੀਂ ਹੋ ਸਕਦਾ।
ਘਬਰਾਹਟ ਠੀਕ ਹੈ। ਨਹੀਂ, ਦੂਸਰੇ ਪਾਸੇ ਜਿਹੜੇ ਸਿੱਖ ਕਿਸੇ ਮਤਲਬ ਕਿ ਅਸੀਂ ਸਮਝਦੇ ਹਾਂ ਕਿ ਕੁਛ ਨਾ ਕੁਛ ਸਿੱਖਾਂ ਦਾ ਇੱਕ ਹਿੱਸਾ ਸੀ ਜਿਹੜਾ ਉੱਥੇ ਬਾਦਲ ਦਲ ਨਾਲ ਖੜਾ ਸੀ, ਕੀ ਤੁਸੀਂ ਸਮਝਦੇ ਹੋ ਕਿ ਕੋਈ ਨੈਗੇਟਿਵ ਪ੍ਰਭਾਵ ਵੀ ਪੈ ਸਕਦਾ ਕਿ ਅੱਜ ਜਦੋਂ ਸੌਦਾ ਸਾਧ ਆ ਜਿਹੜਾ ਉਹ ਬਿਲਕੁਲ ਇਹਨਾਂ ਦੇ ਨਾਲ ਆ ਕੇ ਖੜਦਾ ਖੜਾ ਦਿਖਾਈ ਦੇਣ ਲੱਗ ਪਿਆ, ਕਿ ਜਿੱਥੇ ਭਾਜਪਾ ਖੜੀ ਆ, ਜਿੱਥੇ ਬਾਦਲ ਦਲ ਖੜਾ, ਉੱਥੇ ਨਾਲ ਹੀ ਸੌਦਾ ਸਾਧ ਖੜਾ ਵੀ ਹਰ ਸਿੱਖ ਨੂੰ ਦਿਖਾਈ ਦੇਣ ਲੱਗ ਪਿਆ। ਉਹ ਤੋਂ ਬਾਅਦ ਮੈਂ ਸਮਝਦਾ ਕਿ ਕੀ ਉੱਥੇ ਕੋਈ ਇਸ ਤਰ੍ਹਾਂ ਦਾ ਨੈਗੇਟਿਵ ਪ੍ਰਭਾਵ ਵੀ ਜਾ ਸਕਦਾ ਕਿ ਆਮ ਸਿੱਖ ਜਿਹੜਾ ਚਾਹੁੰਦਾ ਸੀ ਵੀ ਮੈਂ ਵੋਟ ਪਾ ਦਾਂ ਇਹਨੂੰ ਤੇ ਉਹ ਦੂਸਰੇ ਪਾਸੇ ਚਲਿਆ ਜਾਵੇ?
ਦੇਖੋ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ।
ਜਿਹੜਾ ਸਿੱਖ ਹੈ ਉਹ ਪਹਿਲਾਂ ਸਿੱਖ ਹੈ, ਰਾਜਨੀਤਿਕ ਬਾਅਦ 'ਚ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਅਸੀਂ ਬਾਦਸ਼ਾਹ। ਬਿਲਕੁਲ
ਤੇ ਹਰ ਸਿੱਖ ਦਾ ਸੌਦਾ ਸਾਧ ਨੇ ਜਿਹੜਾ ਹਿਰਦਾ ਜਿਹੜਾ ਵਲੂੰਧਰਿਆ ਹੋਇਆ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਵੀ ਤੁਰੇ ਫਿਰਦੇ ਨੇ, ਉਹਨਾਂ ਦੀ ਰਾਜਸੀ ਕੋਈ ਮਨੋਰਥ ਹੋ ਸਕਦੇ ਨੇ, ਉਹ ਰਾਜਸੀ ਮਜਬੂਰੀਆਂ ਹੋ ਸਕਦੀਆਂ, ਕੋਈ ਉਹਨਾਂ ਦੀ ਕੋਈ ਗਿਵ ਐਂਡ ਟੇਕ ਹੋ ਸਕਦੀ ਹੈ, ਪਰ ਅੰਦਰੋਂ ਅੰਦਰੀ ਉਹ ਵੀ ਬਹੁਤ ਦੁਖੀ ਨੇ।
ਬਿਲਕੁਲ ਠੀਕ ਹੈ, ਬਿਲਕੁਲ ਹੋ ਸਕਦੇ, ਬਿਲਕੁਲ ਹੋ ਸਕਦੇ, ਬਿਲਕੁਲ ਠੀਕ ਹੈ
ਤੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਤਾਂ ਨੈਚੁਰਲ ਉਹਦਾ ਅਸਰ ਬਹੁਤ ਪੈਂਦਾ ਤੇ ਇਹਦਾ ਅਸਰ ਵੀ ਪਊਗਾ, ਇਹਦੇ ਵਿੱਚ ਕੋਈ ਦੋ ਸ਼ੱਕ ਨਹੀਂ। ਮੈਂ ਦੂਸਰੀ ਗੱਲ ਇੱਕ ਥੋੜੀ ਗੱਲ ਤੁਸੀਂ ਪਹਿਲਾ ਸਵਾਲ ਕੀਤਾ ਸੀ ਉਹ ਵਿੱਚੋਂ ਐਂਟਰ ਰਹਿ ਗਈ ਸੀ, ਮੈਂ ਇੱਕ ਮਿੰਟ 'ਚ ਉਹ ਵੀ ਆਪਣਾ ਖਤਮ ਕਰ ਦੇਣਾ ਚਾਹੁੰਦਾ। ਤੁਸੀਂ ਓਂਕਾਰ ਸਿੰਘ ਥਾਪਰ ਦੀ ਗੱਲ ਕੀਤੀ ਸੀ, ਕਿਉਂਕਿ ਓਂਕਾਰ ਸਿੰਘ ਥਾਪਰ ਪਹਿਲਾਂ ਤਾਂ ਸਿੱਖ ਹੀ ਹੈ ਨਹੀਂ ਗਾ।
ਜੀ। ਹਾਂ, ਉਹ ਪਿਛਲੀ ਵਾਰ ਵੀ ਆਇਆ ਸੀ ਕਿ ਇਹਨੇ।
ਮੈਂ ਜਿਹੜੀ ਬੇਨਤੀ ਕਰ ਰਿਹਾ ਉਹ ਸਿੱਖ ਨਹੀਂ ਹੈਗਾ, ਨਾ ਤਾਂ ਉਹ ਸਿੱਖੀ ਪਰੰਪਰਾਵਾਂ ਦੇ ਵਿੱਚ ਪੂਰਾ ਹੈ, ਨਾ ਉਹ ਸਿੱਖ ਸਿਧਾਂਤਾਂ ਦੇ ਵਿੱਚ ਪੂਰਾ ਹੈ।
ਹਾਂਜੀ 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 ਹਾਂਜੀ
ਉਸ ਬੰਦੇ ਦਾ ਤਾਂ ਇੱਥੋਂ ਤੱਕ ਹੈ ਕਿ ਇੱਕ ਬੀਜੇਪੀ ਦੀ ਸਟੇਜ ਦੇ ਉੱਤੇ ਉਹਨੇ ਰਾਮ ਸ਼ਬਦ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਤਰ੍ਹਾਂ ਦੀ ਤੁਲਨਾ ਕਰਤੀ ਵੀ ਸਾਰਾ ਗੁਰੂ ਸਾਹਿਬ ਜਿਹੜੇ ਉਪਾਸ਼ਕ ਹੀ ਰਾਮ ਦੇ ਸੀਗੇ, ਜਿਹੜਾ ਵਿਅਕਤੀ ਸੀਗਾ,
ਰਾਮ ਦੇ ਸੀ, ਬਿਲਕੁਲ ਬਿਲਕੁਲ ਠੀਕ ਹੈ, ਬਿਲਕੁਲ।
ਤੇ ਉਸ ਬੰਦੇ ਵੱਲੋਂ ਇਹੋ ਜਿਹੇ ਕੁਝ ਕਹੇ ਜਾਣੇ ਤਾਂ ਕੋਈ ਬਹੁਤਾ ਮਾਨਾ ਖਿਜ ਨਹੀਂ, ਕਿਉਂਕਿ ਦਿੱਲੀ ਦੀਆਂ ਸੰਗਤਾਂ ਉਸ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀਆਂ ਨੇ ਉਹਦਾ ਕਰੈਕਟਰ ਕਿਰਦਾਰ ਕੀ ਹੈ।
ਹੂੰ ਜਾ ਠੀਕ ਹੈ। ਸੋ ਜੇ ਅਸੀਂ ਮਤਲਬ ਜਿਹੜਾ ਸਾਡਾ ਮੁੱਦਾ ਹੈ ਅੱਜ ਦਾ ਕਿ ਸੌਦਾ ਸਾਧ ਆ ਜਿਹੜਾ ਉਹ ਅੱਜ ਪੂਰੀ ਤਰ੍ਹਾਂ ਨੰਗਾ ਚਿੱਟਾ ਬਾਦਲ ਦੇ ਨਾਲ ਖੜਾ ਵਿਖਾਈ ਦੇ ਰਿਹਾ। ਅਸੀਂ ਦਿੱਲੀ ਦੀ ਬਜਾਏ ਜੇ ਪੰਜਾਬ 'ਚ ਆ ਕੇ ਗੱਲ ਕਰੀਏ, ਕਿਉਂਕਿ ਆਉਣ ਵਾਲੇ ਦਿਨਾਂ 'ਚ ਉਹ ਫਿਲਮ ਆ ਜਿਹੜੀ ਅਲਟੀਨੇਟ ਉਹ ਪੰਜਾਬ ਦੇ ਵਿੱਚ ਵੀ ਰਿਲੀਜ਼ ਹੋਣੀ ਆ। ਜੇ ਤੇਰਾਂ ਤਰੀਕ ਨੂੰ ਹਰਿਆਣੇ 'ਚ ਰਿਲੀਜ਼ ਹੋ ਰਹੀ ਆ ਤੇ ਆਖਰ ਨੂੰ, ਕਿਉਂਕਿ ਬਾਦਲ ਸਾਹਿਬ ਅੱਗੇ ਇਸ਼ਾਰਾ ਦੇ ਚੁੱਕੇ ਨੇ ਵੀ ਇਹ ਉਹ ਪੰਜਾਬ 'ਚ ਵੀ ਰਿਲੀਜ਼ ਹੋਣੀ ਆ। ਸੋ ਉਹ ਜਿਹੜਾ ਦਿੱਲੀ ਦੇ ਵਿੱਚ ਉਹਨੇ ਉਹਨਾਂ ਨੂੰ ਦਿੱਤਾ ਵਾ ਸਮਰਥਨ, ਉਹਦਾ ਉਹਦੇ ਨਾਲ ਪੰਜਾਬ 'ਚ ਮੈਂ ਸਮਝਦਾ ਕਿ ਇੱਕ ਅੱਗ ਲੱਗਣੀ ਆ। ਤੇ ਤੁਸੀਂ ਇਹਦੇ ਬਾਰੇ ਕੀ, ਤੁਹਾਡੇ ਮਨ 'ਚ ਕੀ ਵਿਚਾਰ ਨੇ ਕਿ ਆਉਣ ਵਾਲੇ ਦਿਨ ਨੇ ਜਿਹੜੇ ਦਿੱਲੀ ਦੀਆਂ ਚੋਣਾਂ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜਾ ਸੌਦਾ ਸਾਧ ਖੁੱਲ੍ਹ ਕੇ ਇਹਨਾਂ ਦੇ ਨਾਲ ਆ ਕੇ ਖੜਾ, ਉਹਦਾ ਪੰਜਾਬ ਦੇ ਅਮਨ ਕਾਨੂੰਨ ਤੇ, ਪੰਜਾਬ ਦੀ ਸਿਆਸਤ ਤੇ ਤੇ ਖਾਸ ਕਰਕੇ ਪੰਜਾਬ ਦੇ ਸਿੱਖਾਂ ਤੇ ਕੀ ਪ੍ਰਭਾਵ ਪੈਣ ਵਾਲਾ?
ਦੇਖੋ ਜੀ, ਮੈਨੂੰ ਇਸ ਗੱਲ 'ਚ ਕੋਈ ਭੁਲੇਖਾ ਨਹੀਂ ਹੈ। ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਸੈਕੀ ਰਹੀ ਹੈ ਕਿ ਸਿੱਖ ਭਾਵਨਾਵਾਂ ਨੂੰ ਭੜਕਾਉਣ ਦਾ ਬੜਾ ਮੁਹਾਰਤ ਰੱਖਦਾ ਹੈ, ਤੇ ਜੇ ਉਹ ਇਮਾਨਦਾਰ ਹੁੰਦਾ ਜਿਵੇਂ ਉਹਨੇ ਲਾਈ ਹੈ, ਉਹ ਸਿਰਫ ਇਸ ਕਰਕੇ ਲਾਈ ਹੈ ਕਿ ਤੁਹਾਨੂੰ ਮੈਂਟਲੀ ਪ੍ਰਪੇਅਰ ਕੀਤਾ ਹੈ, ਇਹ ਦੱਸਿਆ ਵੀ ਸੌਦਾ ਸਾਹਿਬ ਤੁਹਾਡੇ ਖਿਲਾਫ ਹੈ, ਤੇ ਆਉਣ ਵਾਲੀ ਦਸ ਤਰੀਕ ਤੋਂ ਬਾਅਦ ਜੋ ਹਾਲਾਤ ਬਣਦੇ ਜਾਂਦੇ ਨੇ ਤੇ ਇਹ ਜਿਹੜਾ ਇਹਨਾਂ ਦਾ ਹਸਬੈਂਡ ਵਾਈਫ ਵਾਲਾ ਰਿਸ਼ਤਾ ਹੈ ਉਹ ਵੀ ਟੁੱਟਣ ਵਾਲਾ ਹੈ, ਭਾਜਪਾ ਦਾ, ਉਹ ਟੁੱਟਣ ਵਾਲਾ ਹੈ।
ਠੀਕ ਹੈ। ਹਾਂਜੀ ਹਾਂਜੀ ਬਾਦਲ ਤੇ ਭਾਜਪਾ ਦਾ। ਹਾਂਜੀ, ਠੀਕ ਹੈ।
ਤੇ ਉਸ ਟੁੱਟਣ ਦੇ ਮੱਦੇਨਜ਼ਰ ਪ੍ਰਕਾਸ਼ ਸਿੰਘ ਬਾਦਲ ਸਿੱਖ ਭਾਵਨਾ ਨੂੰ ਭੜਕਾਉਣ ਵਾਸਤੇ ਕੁਝ ਵੀ ਕਰ ਸਕਦਾ ਹੈ।
ਅੱਛਾ।
ਇਹਦੀ ਜਿਹੜੀ ਉਹ ਦੇਣੀ ਜਿਹੜੀ ਉਹ ਤਾਂ ਉਹਨੇ ਇੱਕ ਗੱਲ ਕਹਿ ਦੇਣੀ ਜੀ ਹਾਈ ਕੋਰਟ ਨੇ ਨਹੀਂ ਲਾਇਆ ਜੀ ਮੈਂ ਕੀ ਕਰ ਸਕਦਾ, ਬੜਾ ਸ਼ਾਤਰ ਜੀ ਗੱਲ ਉਹਨੇ ਕਰ ਜਾਣੀ ਹੈ, ਤੇ ਉਹਦੇ ਨਾਲ ਸਿੱਖ ਭਾਵਨਾਵਾਂ ਭੜਕਣਗੀਆਂ ਤੇ ਉਹਦਾ ਯਤਨ ਇਹ ਹੋਊਗਾ ਵੀ ਸਿੱਖ ਸੈਕੀ ਜਿਹੜੀ ਉਹਦੇ ਕੋਲੋਂ ਟੁੱਟ ਚੁੱਕੀ ਹੈ ਸਿੱਖ ਉਹਨੂੰ ਨਫ਼ਰਤ ਕਰਨ ਲੱਗ ਗਏ ਹੈ।
ਹਾਂਜੀ ਹਾਂਜੀ ਹੂੰ ਬਿਲਕੁਲ ਠੀਕ ਹੈ। ਹਾਂਜੀ ਹੂੰ।
ਸਿੱਖਾਂ ਦੀ ਉਹ ਮਜਬੂਰੀ ਬਣਨ ਦਾ ਯਤਨ ਕਰੂਗਾ ਵੀ ਸਿੱਖ ਮੇਰੇ ਨਾਲ ਦੁਬਾਰੇ ਆ ਕੇ ਲੱਗਣ।
ਠੀਕ ਹੈ।
ਇਹ ਉਹਦੀ ਇੱਕ ਸਾਜ਼ਿਸ਼ ਦਾ ਹਿੱਸਾ ਹੋਵੇਗਾ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਉਹ ਦੋਗਲੀ ਦੋ ਦੋਨੇ ਹੱਥੀਂ ਲੱਡੂ ਰੱਖ ਕੇ ਦੋਗਲੀ ਨੀਤੀ।
ਦੋਨੇ ਹੱਥ ਲੱਡੂ ਰੱਖ ਕੇ ਉਹ ਕੰਮ ਕਰੂਗਾ ਉਹ ਉਸ ਨੂੰ, ਤੇ ਉਹ ਕਰੂਗਾ ਵੀ ਜ਼ਰੂਰ। ਆਪਾਂ ਗੱਲ ਅੱਜ ਕਰ ਰਹੇ ਹਾਂ, ਉਹ ਚਾਹੇ ਦੋ ਮਹੀਨਿਆਂ ਨੂੰ ਕਰੇ, ਚਾਰ ਮਹੀਨਿਆਂ ਨੂੰ ਕਰੇ, ਉਹ ਕਰੇਗਾ ਜ਼ਰੂਰ, ਇਹ ਮੈਂ ਵਾਅਦੇ ਨਾਲ ਕਹਿ ਸਕਦਾ।
ਠੀਕ ਠੀਕ ਹੈ।
ਤੇ ਇਸ ਨਾਲ ਭਾਂਬੜ ਮਚਣੇ, ਕਿਉਂਕਿ ਰਾਜਨੀਤਿਕ ਬੰਦਿਆਂ ਨੇ ਜਿਨ੍ਹਾਂ ਨੇ ਰਾਜ ਭਾਗ ਕਰਨਾ ਹੁੰਦਾ, ਉਹਨਾਂ ਨੂੰ ਸੌ, ਦੋ ਸੌ, ਪੰਜ ਸੌ, ਹਜ਼ਾਰ ਬੰਦਾ ਮਰਨ ਦਾ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਅੱਜ ਤੱਕ ਤਾਂ ਹੁਣ ਤੱਕ ਦਾ ਜਿਹੜਾ ਇਤਿਹਾਸ ਹੈ ਰਾਜਨੀਤੀ ਦੇ ਵਿੱਚ, ਇਹੋ ਜਿਹੇ ਕਤਲੇਆਮ ਕਰਾਉਣੇ, ਇਹੋ ਜਿਹੇ ਬੰਦੇ ਮਰਵਾਉਣੇ, ਲੋਕਾਂ ਦੀਆਂ ਭਾਵਨਾਵਾਂ ਨੂੰ ਭੜਕਾਉਣਾ, ਇਹ ਰਾਜਨੀਤੀ ਦਾ ਇੱਕ ਹਿੱਸਾ ਹੈ।
ਹੂੰ। ਠੀਕ। ਬਲੀਵਾਲ ਸਾਹਿਬ, ਅਖੀਰ ਦੇ ਵਿੱਚ ਮੈਂ ਚਾਹੂੰਗਾ ਕਿ ਜਿਹੜੇ ਇਹ ਸਿਆਸੀ ਲੋਕ ਨੇ, ਇਹਨਾਂ ਵੱਲੋਂ ਜਿਹੜੀ ਡੇਰੇਦਾਰਾਂ ਨੂੰ ਇਹ ਸਰਪ੍ਰਸਤੀ ਦਿੱਤੀ ਜਾਂਦੀ ਆ, ਉਹਨਾਂ ਦੀ ਪਿੱਠ ਥਾਪੜੀ ਜਾਂਦੀ ਆ, ਉਹਦੇ ਨਾਲ ਜਿਹੜਾ ਸਿੱਖੀ ਦਾ ਘਾਣ ਹੋ ਰਿਹਾ, ਸਿੱਖੀ ਨੂੰ ਖੋਰਾ ਲੱਗ ਰਿਹਾ, ਇਹਨੂੰ ਰੋਕਣ ਦੇ ਲਈ ਸਿੱਖ ਪੰਥ ਨੂੰ ਕੀ ਕਰਨਾ ਚਾਹੀਦਾ?
ਦੇਖੋ ਜੀ, ਮੈਂ ਬੜਾ ਕਲੀਅਰ ਹਾਂ, ਕੋਈ ਵੀ ਡੇਰਾ ਓਨਾ ਚਿਰ ਕਾਮਯਾਬ ਨਹੀਂ ਹੁੰਦਾ ਜਿੰਨਾ ਚਿਰ ਲਾਲ ਬੱਤੀ ਵਾਲੀ ਗੱਡੀ ਉਹਦੇ ਡੇਰੇ ਤੇ ਨਹੀਂ ਜਾਂਦੀ।
ਬਿਲਕੁਲ। ਗੱਡੀ ਉੱਥੇ ਜਾ ਕੇ ਨਹੀਂ ਖੜਨੀ। ਬਿਲਕੁਲ।
ਤੇ ਡੇਰੇ ਤੇ ਲਾਲ ਬੱਤੀ ਸਰਕਾਰਾਂ ਦੀ ਹੋ ਜਾਂਦੀ ਹੈ, ਹੋਰ ਦੀ ਜਾਂਦੀ ਨਹੀਂ ਹੈ, ਕਿਉਂਕਿ ਰਾਜਨੀਤਿਕ ਲੋਕਾਂ ਦਾ ਕੈਸ਼ ਕਰਨਾ, ਉੱਥੋਂ ਦੀਆਂ ਵੋਟਾਂ ਨੂੰ, ਉਹਨਾਂ ਦੇ ਲੋਕਾਂ ਨੂੰ ਕੈਸ਼ ਕਰਨਾ ਹੁੰਦਾ, ਉਹਨਾਂ ਨੇ ਵੋਟ ਡਿਵੀਜ਼ਨ ਕਰਨੀ ਹੁੰਦੀ ਹੈ।
ਹਾਂਜੀ, ਬਿਲਕੁਲ।
ਜਿਵੇਂ ਅੱਜ ਦੀਆਂ ਚੌਂਕੀਆਂ ਨੇ, ਮੈਂ ਤੁਹਾਨੂੰ ਇੱਕ ਬੜੀ ਛੋਟੀ ਜਿਹੀ ਗੱਲ ਦੱਸ ਦਿੰਦਾ। ਮੈਂ ਤੇ ਜਦ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ, ਬਹੁਤ ਪੁਰਾਣੀ ਗੱਲ ਹੈ, ਅਸੀਂ ਅਨੰਦਪੁਰ ਸਾਹਿਬ ਗਏ ਤੇ ਸਾਹਿਬ ਬੂਟਾ ਸਿੰਘ ਉਦੋਂ ਗ੍ਰਹਿ ਮੰਤਰੀ ਸੀ, ਤੇ ਉਹ ਆਏ ਤੇ ਅਸੀਂ ਉਦੋਂ ਛੋਟਾ ਜਿਹਾ ਕਮਰਾ ਹੁੰਦਾ ਸੀਗਾ, ਉਹਦੇ ਉੱਤੇ ਪਾਣੀ ਵਾਲੀ ਟੈਂਕੀ ਹੁੰਦੀ ਸੀ, ਟੌਹੜਾ ਸਾਹਿਬ ਉੱਥੇ ਬਹਿੰਦੇ ਹੁੰਦੇ ਸੀ।
ਅੱਛਾ। ਹੂੰ।
ਅਸੀਂ ਉੱਥੇ ਗਏ ਤੇ ਮੈਨੇਜਰ ਸਾਹਿਬ ਭੱਜੇ ਆਏ, ਸਰਦਾਰ ਨਾਮ ਭੁੱਲ ਗਿਆ ਮੈਂ, ਹੁਣੇ ਦੱਸ ਦਿੰਦਾ ਉਹਨਾਂ ਦਾ।
ਹੂੰ।
ਉਹ ਆਏ, ਕਹਿੰਦੇ ਪ੍ਰਧਾਨ ਸਾਹਿਬ ਨੂੰ ਬਾਪੂ ਜੀ ਕਹਿੰਦੇ ਸੀਗੇ, ਤੇ ਉਹ ਕਹਿੰਦੇ ਵੀ ਜੀ ਸਾਹਿਬ ਬੂਟਾ ਸਿੰਘ ਆਏ ਆ।
ਹਾਂਜੀ।
ਟੌਹੜਾ ਸਾਹਿਬ ਕਹਿੰਦੇ ਫਿਰ ਮੈਂ ਕੀ ਕਰਨਾ, ਉਹ ਆਏ ਆ, ਉਹ ਵਿਦੇਸ਼ ਮੰਤਰੀ ਹੈ, ਆਪਣਾ ਆਪਣਾ ਗ੍ਰਹਿ ਮੰਤਰੀ ਹੈ, ਤੁਸੀਂ ਉਹਨੂੰ ਮਾਨ ਸਨਮਾਨ ਦਿਓ ਤੇ ਚਾਹ ਪਾਣੀ ਪਿਆਓ, ਗੁਰੂ ਘਰ ਦੀ ਮਰਿਆਦਾ ਹੈ।
ਹੂੰ। ਗ੍ਰਹਿ ਮੰਤਰੀ। ਹੂੰ। ਹੂੰ। ਹਾਂਜੀ।
ਉਦੋਂ ਕੋਈ ਇਸ ਦਾ ਵਖਰੇਵਾਂ ਨਹੀਂ ਸੀਗਾ, ਚੁਰਾਸੀ ਤੋਂ ਪਹਿਲਾਂ ਦੀਆਂ ਗੱਲਾਂ ਨੇ।
ਹੂੰ। ਹੂੰ, ਠੀਕ ਹੈ। ਠੀਕ ਠੀਕ।
ਤੇ ਉਹ ਮੱਥਾ ਟੇਕ ਕੇ ਨਿਕਲੇ ਤੇ ਟੌਹੜਾ ਸਾਹਿਬ ਦੀਆਂ ਗੱਡੀਆਂ ਖੜੀਆਂ ਸੀ, ਤੇ ਉਹਨੇ ਪੁੱਛਿਆ ਵੀ ਕੌਣ ਨੇ?
ਹੂੰ।
ਕਹਿੰਦੇ ਟੌਹੜਾ ਸਾਹਿਬ ਬੈਠੇ, ਕਹਿੰਦੇ ਮੈਂ ਮਿਲਣਾ।
ਹੂੰ।
ਉਹ ਮੈਨੇਜਰ ਫਿਰ ਉਜਲ ਸਿੰਘ ਮੈਨੇਜਰ ਦਾ ਨਾਮ ਸੀ, ਤੇ ਉਹ ਫਿਰ ਆਇਆ ਭੱਜਿਆ, ਕਹਿੰਦੇ ਤੁਹਾਨੂੰ ਮਿਲਣਾ ਆਉਣਾ ਮਿਲਣਾ ਚਾਹੁੰਦੇ ਆ।
ਹੂੰ। ਅੱਛਾ ਅੱਛਾ।
ਉਹ ਕਹਿੰਦੇ ਨਹੀਂ ਮੈਂ ਤਾਂ ਨਹੀਂ ਮਿਲਣਾ, ਚੱਲ ਜੇ ਆਉਂਦੇ ਆ ਮਿਲਣੇ ਦਾ ਆਪਾਂ ਫਤਿਹ ਬੁਲਾ ਲੈਂਦੇ ਆ।
ਹਾਂਜੀ।
ਉਹ ਆ ਕੇ ਤੇ ਬੈਠੇ। ਜਦੋਂ ਉਹ ਆਇਆ, ਬੂਟਾ ਸਿੰਘ ਅੰਦਰ ਆਇਆ, ਤੇ ਟੌਹੜਾ ਸਾਹਿਬ ਨੇ ਜਿਹੜੇ ਸ਼ਬਦ ਵਰਤੇ, ਉਹ ਬੂਟਾ ਸਿਆਂ, ਉਹ ਅੱਜ ਤੂੰ ਕੌਮ ਦੇ ਖਿਲਾਫ ਕਿੱਥੇ ਨਵੀਂ ਚੌਂਕੀ ਖੜੀ ਕਰਕੇ ਆਇਆ?
ਹਾਂਜੀ। ਹੂੰ। ਹੂੰ।
ਕਹਿੰਦਾ ਜੀ ਉਹ ਭਨਿਆਰੇ ਵਾਲੀ ਦੀ ਖੜੀ ਕਰਕੇ ਆਇਆ।
ਓ ਹੂੰ।
ਉਸ ਦਿਨ ਉਹ ਭਨਿਆਰੇ ਵਾਲੇ ਦੇ ਜਾ ਕੇ ਭਨਿਆਰੇ ਵਾਲੇ ਨੂੰ ਖੜਾ ਕੀਤਾ ਤੇ ਜੋ ਕੌਮ ਦੇ ਨਾਲ ਦੂਜਾ ਹੋਇਆ ਤੁਹਾਡੇ ਸਾਹਮਣੇ ਆ।
ਠੀਕ ਹੈ, ਬਿਲਕੁਲ।
ਇਹ ਕ੍ਰੀਏਸ਼ਨਾਂ ਜਿਹੜੀਆਂ ਨੇ ਸਰਕਾਰਾਂ ਇਸ ਤਰੀਕੇ ਨਾਲ ਕਰਦੀਆਂ ਨੇ, ਤੇ ਇਹ ਹੁਣ ਵੀ ਕਰਦੇ ਰਹਿੰਦੇ ਆ। ਤੇ ਇਹ ਕੌਮਾਂ ਨੂੰ, ਇਕੱਲੀ ਸਿੱਖ ਕੌਮ ਨਹੀਂ, ਦੂਜਿਆਂ ਧਰਮਾਂ ਨੂੰ ਵੀ ਵੰਡਣ ਦਾ ਇਹਨਾਂ ਦਾ ਯਤਨ ਹੈ।
ਨਹੀਂ। ਹੂੰ।
ਤੇ ਸਾਡੇ ਧਰਮ ਨੂੰ ਤਾਂ ਇਹਨਾਂ ਨੇ ਇੱਥੋਂ ਤੱਕ ਵੰਡਤਾ। ਦੇਖੋ, ਗੁਰੂ ਨੇ ਸਾਨੂੰ ਅੰਮ੍ਰਿਤ ਇੱਕ ਦਿੱਤਾ, ਤੇ ਅਸੀਂ ਉਹ ਅੰਮ੍ਰਿਤ ਵੀ ਸਾਡਾ ਵੰਡਤਾ।
ਬਿਲਕੁਲ। ਮੈਂ
ਜਦੋਂ ਅੱਜ ਕਿਸੇ ਸਿੱਖ ਨੂੰ, ਅੰਮ੍ਰਿਤਧਾਰੀ ਨੂੰ ਪੁੱਛੋ ਵੀ ਤੁਸੀਂ ਅੰਮ੍ਰਿਤ, ਕਹਿੰਦਾ ਜੀ ਮੈਂ ਤਾਂ ਜੀ ਨਾਨਕਸਰੀਆਂ ਤੋਂ ਛਕਿਆ ਜੀ, ਮੈਂ ਤਾਂ ਟਕਸਾਲ ਤੋਂ ਛਕਿਆ ਜੀ, ਮੈਂ ਤਾਂ ਨੀਲਪੰਥੀਆਂ ਤੋਂ ਛਕਿਆ ਜੀ, ਮੈਂ ਤਾਂ ਭੇਵੇ ਵਾਲਿਆਂ ਤੋਂ ਛਕਿਆ ਜੀ, ਮੈਂ ਤਾਂ ਫਲਾਨਿਆਂ ਤੋਂ ਛਕਿਆ ਜੀ, ਮੈਂ ਧਮਕੜਿਆਂ ਤੋਂ।
ਮੈਂ ਡਾਕਟਰ ਸਾਹਿਬ ਬਿਲਕੁਲ ਬਿਲਕੁਲ
ਫਿਰ ਸੰਗਤ ਗੁਰੂ ਦੀ ਇੱਕ ਸੀ, ਉਹ ਸੰਗਤ ਵੀ ਉੱਥੇ ਵੰਡਤੀ।
ਬਿਲਕੁਲ ਬਣਦੀ ਬਿਲਕੁਲ
ਹੁਣ ਕਿਸੇ ਨਾਲ ਗੱਲ ਕਰ ਲਓ, ਮੈਂ ਤਾਂ ਜੀ ਨਾਨਕਸਰੀਆਂ ਦੀ ਸੰਗਤ ਦਾ ਜੀ, ਮੈਂ ਤਾਂ ਜੀ ਨੀਲਪੰਥੀਆਂ ਦੀ ਸੰਗਤ ਦਾ ਜੀ, ਮੈਂ ਤਾਂ ਟਕਸਾਲ ਦੀ ਸੰਗਤ ਦਾ।
ਸਿੰਘ ਦਾ, ਹਾਂਜੀ ਬਿਲਕੁਲ ਠੀਕ, ਬਿਲਕੁਲ ਜੀ,
ਇਹਨਾਂ ਨੇ ਸਾਡੇ ਵਿੱਚ ਡਿਵੀਜ਼ਨ ਜਿਹੜੀ ਪਾਤੀ ਹੈ, ਇਹਨੂੰ ਇਕੱਠਾ ਕਰਨ ਵਾਸਤੇ ਇਸ ਵੇਲੇ ਜਿਹੜੀ ਬਹੁਤ ਵੱਡੀ ਲੋੜ ਸੀ, ਮੈਂ ਤੁਹਾਡੇ ਮੂੰਹ ਤੇ ਸਿਫਤ ਕਰਨ ਵਾਲੀ ਗੱਲ ਨਹੀਂ, ਉਹ ਬੀੜਾ ਤੁਸੀਂ ਚੱਕਿਆ, ਕਿਉਂਕਿ ਬੜੇ ਲੰਮੇ ਸਮੇਂ ਤੋਂ ਸਾਨੂੰ ਸਾਰਾ ਹਨੇਰਾ ਹੀ ਨਜ਼ਰ ਆ ਰਿਹਾ ਸੀ, ਕਿਉਂਕਿ ਸਿੱਖ ਕੌਮ ਕੋਲੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਦਾ ਕੋਈ ਸਾਧਨ ਨਹੀਂ ਸੀ ਰਿਹਾ।
ਹਾਂਜੀ
ਕਲਮਾਂ ਵਿਕੀਆਂ ਹੋਈਆਂ ਸੀ ਤੇ ਉਹ ਕਲਮਾਂ ਸਮੇਂ ਦੀ ਸਰਕਾਰ ਨਾਲ ਚੱਲਦੀਆਂ ਸੀ।
ਹੂੰ
ਸਮੇਂ ਦੀ ਸਰਕਾਰ ਜੋ ਉਹਨਾਂ ਤੋਂ ਲਿਖਾਉਂਦੀ ਸੀ ਉਹ ਲਿਖਦੇ ਸੀ ਤੇ ਉਹ ਦਿਖਾਇਆ ਜਾਂਦੇ, ਤੇ ਸਾਡੀ ਜਿਹੜੀਆਂ ਬੱਚੇ ਨੇ ਜਾਂ ਸਾਡੀ ਜਿਹੜੀ ਕੌਮ ਆ ਉਹਨਾਂ ਤੇ ਉਹ ਅਸਰ ਕਰਦੇ ਸੀ।
ਹੂੰ
ਜਿਵੇਂ ਉਹ ਪਿਛਲੇ ਸਮਿਆਂ ਦੇ ਵਿੱਚ ਹੁਣ ਬੜਾ ਹਾਲਾਤ ਇਸ ਤਰ੍ਹਾਂ ਦੇ ਆ ਗਏ ਵੀ ਮੈਂ ਨਹੀਂ ਕਿਸੇ ਡੇਰੇ ਵਾਲੇ ਦੇ ਕਦੇ ਦੇਖਿਆ ਵੀ ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਕੋਈ ਮਨਾਉਂਦਾ ਹੋਵੇ ਜਾਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਮਨਾਉਂਦਾ ਹੋਵੇ, ਤੇ ਬਰਸੀਆਂ ਬਹੁਤ ਮਨਾਈਆਂ ਜਾਂਦੀਆਂ ਤੇ ਨਗਰ ਕੀਰਤਨ ਵੀ ਕਰੇ ਜਾਂਦੇ ਨੇ।
ਬਿਲਕੁਲ ਨਹੀਂ, ਸਿਰਫ ਬਰਸੀ ਮਨਾਉਂਦੇ ਆ। ਬਿਲਕੁਲ ਠੀਕ, ਹਾਂਜੀ ਬਿਲਕੁਲ
ਨਗਰ ਕੀਰਤਨ ਦੇ ਵਿੱਚ ਤੇ ਕੁਝ ਆਸਰਾ ਤਾਂ ਲੈਂਦੇ ਸ਼ਬਦ ਗੁਰੂ ਤੋਂ, ਓਟ ਉਹਦੀ ਲੈਂਦੇ ਆ ਤੇ ਉਪਮਾ ਵਿਅਕਤੀਆਂ ਨਹੀਂ ਕਰਦੇ ਨੇ।
ਹਾਂਜੀ
ਤੇ ਇਸ ਕਾਰਨ ਸਾਡੇ ਵਿੱਚ ਬਹੁਤ, ਕਿਉਂਕਿ ਮਨੁੱਖ ਨੂੰ ਇੱਕ ਬੜੀ ਸਿੱਧੀ ਜਿਹੀ ਔਖੀ ਜਿਹੀ ਗੱਲ ਹੈ ਵੀ ਹਰੇਕ ਦੇਖਦਾ ਵੀ ਰੱਬ ਤਾਂ ਕਿਸੇ ਨੇ ਦੇਖਿਆ ਨਹੀਂ ਗਿਆ, ਤੇ ਉਹ ਮਨੁੱਖ ਨੂੰ ਦੇਖਦਾ ਵੀ ਖਨੀ ਇਹਦੇ ਵਿੱਚ ਹੀ ਸਾਰਾ ਕੁਝ ਹੈ, ਤੇ ਅਸੀਂ ਲੋਕ ਉਧਰ ਨੂੰ ਭਰਮਾਏ ਜਾ ਰਹੇ ਹਾਂ।
ਹਾਂ ਬਿਲਕੁਲ ਠੀਕ ਹੈ, ਬਿਲਕੁਲ
ਹੁਣ ਉਹ ਸਮਾਂ ਆ ਗਿਆ, ਤੁਸੀਂ ਉਸ ਗੱਲ ਦੇ ਉੱਤੇ ਪਹਿਰਾ ਦੇ ਰਹੇ ਹੋ, ਨਾਂ ਵੀ ਅਖਬਾਰ ਦਾ pehredar ਰੱਖਿਆ, ਤੁਸੀਂ ਵੈਬਸਾਈਟ ਵੀ ਚਾਲੂ ਕਰ ਲਈ, ਤੇ ਮੈਂ ਅਰਦਾਸ ਕਰੂੰਗਾ ਵੀ ਸੱਚੇ ਪਾਤਸ਼ਾਹ ਸਾਨੂੰ ਟੀਵੀ ਚੈਨਲ ਵੀ ਦੇ ਦੇਵੇ ਤਾਂ ਕਿ ਅਸੀਂ ਸਿੱਖੀ ਦੇ ਪ੍ਰਸਾਰ ਪ੍ਰਸਾਰ ਨੂੰ ਅੱਗੇ ਲਿਜਾ ਸਕੀਏ। ਜਿੰਨਾ ਚਿਰ ਸਿੱਖ ਨੂੰ ਗੁਰੂ ਸਾਹਿਬ ਦੇ ਦਿੱਤੇ ਹੋਏ ਸਿਧਾਂਤ ਨੂੰ, ਦਿੱਤੇ ਹੋਏ ਸਾਡੀਆਂ ਪਰੰਪਰਾਵਾਂ ਨੂੰ ਅਸੀਂ ਸਿੱਖਾਂ ਤੱਕ ਨਹੀਂ ਪਹੁੰਚਾਉਂਦੇ, ਓਨਾ ਚਿਰ ਸਾਡੀ ਇਹ ਹਾਲਤ ਰਹੇਗੀ।
ਬਿਲਕੁਲ ਬਿਲਕੁਲ
ਔਰ ਇਹ ਹੁਣ ਸਮਾਂ ਆ ਗਿਆ ਸਿੱਖਾਂ ਨੂੰ ਸੁਚੇਤ ਕਰਨ ਦਾ, ਤੇ ਮੈਂ ਅਰਦਾਸ ਵੀ ਕਰੂੰਗਾ।
ਬਿਲਕੁਲ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਸ ਉਪਰਾਲੇ ਨੂੰ ਸ਼ੁਰੂ ਕੀਤਾ।
ਦਰਸ਼ਕ ਵੀਰੋ, ਅੱਜ ਦੀ ਜਿਹੜੀ ਵਿਚਾਰ ਚਰਚਾ ਸੀ, ਜੇ ਅਸੀਂ ਇਹਦਾ ਹੱਲ, ਇਸ ਵਿਚਾਰ ਚਰਚਾ ਦਾ ਜਿਹੜਾ ਨਤੀਜਾ ਨਿਕਲਿਆ ਵਾ, ਜਿਹੜਾ ਨਿਚੋੜ ਨਿਕਲਿਆ ਕਿ ਅੱਜ ਜਿਹੜਾ ਸਿੱਖੀ ਤੇ ਡੇਰਾਵਾਦ ਦਾ ਹਮਲਾ ਹੋਇਆ, ਜਿਹੜਾ ਇਹ ਡੇਰੇਵਾਦ ਦੀ ਸਿਉਂਕ ਜਿਹੜੀ ਸਿੱਖੀ ਸਿੱਖੀ ਨੂੰ ਲੱਗੀ ਆ, ਤੇ ਉਸ ਸਿਉਂਕ ਨੂੰ ਸਰਕਾਰੀ ਸਰਪ੍ਰਸਤੀ ਆ, ਹਾਕਮ ਧਿਰ ਦੀ ਸਰਪ੍ਰਸਤੀ ਆ। ਸੋ ਜਦੋਂ ਤੱਕ ਕੌਮ ਗੁਰੂ ਦੇ ਸਿਧਾਂਤਾਂ ਅਨੁਸਾਰ, ਗੁਰੂ ਵੱਲੋਂ ਦਿੱਤੀ ਸੇਧ ਅਨੁਸਾਰ ਨਹੀਂ ਚੱਲਦੀ, ਉਦੋਂ ਤੱਕ ਅਸੀਂ ਇਸ ਡੇਰਾਵਾਦ ਦਾ ਮੁਕਾਬਲਾ ਸ਼ਾਇਦ ਨਹੀਂ ਕਰ ਸਕਾਂਗੇ। ਬਲੀਏਵਾਲ ਸਾਹਿਬ, ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।